ਜਿਵੇਂ ਆਪਾਂ ਆਮ ਹੀ ਗੱਲ ਕਰਦੇ ਹੁੰਦੇ ਆ ਨਾ ਵੀ ਬੰਦੇ ਜਿਹੜੇ ਹੈਗੇ ਨੇ ਉਹ ਬਾਂਦਰਾਂ ਤੋਂ ਤਿਆਰ ਹੋਏ ਨੇ, ਵੀ ਹੌਲੀ ਹੌਲੀ ਜਿਹੜੇ ਬਾਂਦਰ ਸੀ ਉਹ ਡਿਵੈਲਪ ਹੋ ਗਏ ਤੇ ਉਹ ਬੰਦੇ ਬਣ ਗਏ। ਤੇ ਇਸ ਬੰਦੇ ਦਾ ਤੁਸੀਂ ਮੂੰਹ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਵੀ ਇਹਨਾਂ ਦੀਆਂ ਸ਼ਕਲਾਂ ਜਿਹੜੀਆਂ ਹੈਗੀਆਂ ਨੇ ਅਫਰੀਕਾ ਦੇ ਲੋਕਾਂ ਦੀਆਂ ਸ਼ਕਲਾਂ, ਜਾਂ ਜਿਹੜੀਆਂ ਅੱਜ ਦੀ ਡੇਟ ਦੇ ਵਿੱਚ ਵੀ ਹੱਡੀਆਂ ਮਿਲ ਰਹੀਆਂ ਨੇ, ਉੱਥੋਂ ਤੁਹਾਨੂੰ ਜ਼ਿਆਦਾ ਪ੍ਰੂਫ ਦੇਖਣ ਨੂੰ ਮਿਲ ਜੂਗਾ ਬਈ ਜਿਹੜੇ ਬੰਦੇ ਨੇ ਉਹ ਬਾਂਦਰਾਂ ਤੋਂ ਹੀ ਤਿਆਰ ਹੋਏ ਨੇ। ਤੇ ਤੁਸੀਂ ਆਹ ਦੇਖੋ ਇਹਦਾ ਮੂੰਹ ਬਾਂਦਰ ਨਾਲ ਮੈਚ ਖਾ ਰਿਹਾ ਨਾ। ਸਾਲ ਦਾ ਸੀ ਤੇ ਡੇਢ ਲੱਖ ਸਾਲ ਪਹਿਲਾਂ ਇਹ ਲੂਸੀ ਤੋਂ ਪਹਿਲਾਂ ਵੀ ਹੁੰਦਾ ਸੀ। ਹੁਣ ਜਿੱਥੋਂ ਇਹ ਬੱਚਾ ਆਇਆ ਹੋਊਗਾ ਤਾਂ ਉਹਦੀ ਮਾਂ ਵੀ ਇਸ ਤੋਂ ਵੱਡੀ ਉਮਰ ਦੀ ਹੋਊਗੀ, ਪਰ ਉਹਦਾ ਕੰਕਾਲ ਹਜੇ ਤੱਕ ਕੋਈ ਮਿਲਿਆ ਨਹੀਂ ਹੈਗਾ। ਤਾਂ ਮਤਲਬ ਐਡੀਆਂ ਹੈਰਾਨ ਕਰਨ ਵਾਲੀਆਂ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਨੇ। ਨਿੱਕੇ ਨਿੱਕੇ ਜਿਹੜੇ ਪਾਰਟ ਮਿਲੇ ਨੇ ਇਹਨਾਂ ਦੇ ਬਾਡੀ ਦੇ, ਉਹ ਵੀ ਇਹਨਾਂ ਨੇ ਸਾਂਭ ਕੇ ਰੱਖ ਲਏ ਯਾਰ। ਦੁਨੀਆ ਦਾ ਸਭ ਤੋਂ ਪੁਰਾਣਾ ਬੱਚਾ ਤਿੰਨ ਸਾਲ ਦਾ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਆ ਅੱਠ ਨੌਂ ਵਜੇ ਦਾ, ਤੇ ਗੁਰਪ੍ਰੀਤ ਬਾਈ ਨੇ ਕਿਹਾ ਵੀ ਨੌਂ ਵਜੇ ਆਪਾਂ ਨੂੰ ਬ੍ਰੇਕਫਾਸਟ ਮਿਲ ਜਾਣਾ ਤੇ ਤੁਸੀਂ ਆ ਜਿਓ ਸਵੇਰੇ। ਤੇ ਕਮਰਾ ਇਹਨਾਂ ਨੇ ਨੋਟ ਕਰ ਲਿਆ ਸੀ ਆਪਣਾ ਤਿੰਨ ਸੌ ਇੱਕ। ਬਾਕੀ ਇਹਨਾਂ ਕੋਲ ਵਾਈਫਾਈ ਵਗੈਰਾ ਬਾਈ ਵਧੀਆ ਚੱਲਦਾ ਸੀ। ਜਿਹੜੇ ਪਿਛਲੇ ਹੋਟਲ 'ਚ ਆਪਾਂ ਰੁਕੇ ਸੀ ਨਾ, ਉਹਦੇ ਨਾਲੋਂ ਵਧੀਆ ਸਿਸਟਮ ਸੀ ਇਹਨਾਂ ਦਾ। ਤੇ ਉੜੀਸਾ ਦੇ ਬੰਦੇ ਨੇ ਇਹ ਜਿਨ੍ਹਾਂ ਦਾ ਹੋਟਲ ਆ। ਆਹ ਦੇਖੋ, ਇੱਥੇ ਭਟੂਰੇ ਜਿਹੜੇ ਹੈਗੇ ਨੇ ਬ੍ਰੇਕਫਾਸਟ ਦੇ ਵਿੱਚ ਇਨਕਲੂਡ ਨੇ। ਨਾਲੇ ਹੋਟਲ ਸਾਰਾ ਆਪਾਂ ਨੂੰ ਇਹ ਇੰਡੀਆ ਦੇ ਹਿਸਾਬ ਨਾਲ ਹਜ਼ਾਰ ਗਿਆਰਾਂ ਸੌ ਰੁਪਏ ਦਾ ਪਿਆ। ਐਂ ਕਰਕੇ ਕੋਈ ਸਿਸਟਮ ਬਣ ਗਿਆ। ਠੀਕ ਆ ਬਾਈ, ਸਵਾਦ ਆ ਕੰਮ?
ਬਹੁਤ ਵਧੀਆ ਬਾਈ, ਬਹੁਤ ਘੈਂਟ ਕੰਮ।
ਚਲੋ ਛਕ ਲਈਏ ਹੁਣ।
ਕਰੋ ਚੈੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ ਅਸੀਂ ਅਦੀਸ ਅਬਾਬਾ ਪਹੁੰਚ ਗਏ ਸੀ ਤਿੰਨ ਚਾਰ ਦਿਨਾਂ ਦਾ ਟੂਰ ਕਰਨ ਤੋਂ ਬਾਅਦ। ਨਾਲ ਸਾਡੇ ਬਾਈ ਗੁਰਪ੍ਰੀਤ, ਤੇ ਇਹ ਜਲੰਧਰ ਤੋਂ ਬਿਲੋਂਗ ਕਰਦੇ ਨੇ। ਪਿਛਲੀਆਂ ਦੋ ਤਿੰਨ ਵੀਡੀਓ ਦੇ ਵਿੱਚ ਜਿਨ੍ਹਾਂ ਨੇ ਸਾਡੀਆਂ ਲਗਾਤਾਰ ਵੀਡੀਓ ਦੇਖੀਆਂ ਨੇ, ਉਹਨਾਂ ਦੇ ਵਿੱਚ ਆਪਾਂ ਦੱਸਤਾ ਸੀ ਬਾਈ ਕੌਣ ਨੇ। ਇਹ ਵੀ ਇੱਥੇ ਘੁੰਮਣ ਆਏ ਹੋਏ ਨੇ। ਤੇ ਅੱਜ ਇੱਕ ਦੋ ਚੀਜ਼ਾਂ ਆਪਾਂ ਅਦੀਸ ਅਬਾਬਾ ਦੇ ਵਿੱਚ ਹੋਰ ਦੇਖਣ ਵਾਲੀਆਂ ਨੇ। ਉਹਨਾਂ ਦੇ ਵਿੱਚੋਂ ਸਾਰਿਆਂ ਤੋਂ ਪਹਿਲਾਂ ਇਹਨਾਂ ਦਾ ਇੱਕ ਨੈਸ਼ਨਲ ਮਿਊਜ਼ੀਅਮ ਆ, ਉਹ ਦੇਖਣਾ। ਉਸ ਤੋਂ ਬਾਅਦ ਇੱਕ ਆਪਾਂ ਹੋਰ ਇਥੋਪੀਆ ਦੇ ਵਿੱਚ ਨਾ ਇਹਨਾਂ ਦੇ ਟਰਾਈਬਾਂ ਵਾਲਾ ਕਲਚਰ ਬਹੁਤ ਮਸ਼ਹੂਰ ਆ, ਜਿੱਥੇ ਭਾਂਤ ਭਾਂਤ ਦੀਆਂ ਟਰਾਈਬਾਂ ਨੇ, ਤੇ ਉਹੋ ਜਿਹੀਆਂ ਟਰਾਈਬਾਂ ਦੁਨੀਆ ਦੇ ਕਿਸੇ ਵੀ ਹੋਰ ਹਿੱਸੇ ਦੇ ਵਿੱਚ ਨਹੀਂ ਹੈਗੀਆਂ। ਪਰ ਉੱਥੇ ਵੀ ਜਾਣ ਵਾਸਤੇ ਤੁਹਾਨੂੰ ਗਾਈਡ ਦੀ ਲੋੜ ਪੈਂਦੀ ਹੈ, ਜਹਾਜ਼ ਦੀ ਲੋੜ ਪੈਂਦੀ ਆ, ਗੱਡੀਆਂ ਦੀ ਲੋੜ ਪੈਂਦੀ ਹੈ, ਖਾਣਾ ਪੀਣਾ ਸਾਰਾ ਕੁਝ ਤੁਹਾਨੂੰ ਨਾਲ ਲੈ ਕੇ ਜਾਣਾ ਪਊ। ਮਤਲਬ ਆਪਾਂ ਨੂੰ ਇੱਕ ਗਰੁੱਪ ਟੂਰ ਲੈਣਾ ਪੈਣਾ। ਦੂਜੀ ਗੱਲ ਉਹ ਕਰਨੀ ਆ, ਇੱਕ ਆਈਫੋਨ ਦੀ ਤਾਰ ਖਰਾਬ ਹੋ ਗਈ, ਉਹ ਤਾਰ ਆਪਾਂ ਐਕਸਟਰਾ ਖਰੀਦਣੀ ਆ। ਤੇ ਜਿਹੜੇ ਮੇਰੇ ਬੂਟ ਨੇ ਉਹ ਗਰਮ ਥਾਵਾਂ ਤੇ ਘੁੰਮ ਘੰਮ ਕੇ ਨੇ, ਇੱਧਰਲੇ ਪਾਸੇ ਦੇਖੋ ਸਲਫਰ ਜੰਮ ਗਿਆ ਆਹ ਸਾਰਾ। ਤੇ ਇੱਥੇ ਬੂਟ ਬਾਟ ਧੋਣ ਦਾ ਬਾਈ ਬਹੁਤ ਰਿਵਾਜ ਆ, ਥਾਂ ਥਾਂ ਦੇ ਉੱਤੇ ਲੋਕ ਬੈਠੇ ਹੁੰਦੇ ਨੇ ਫੱਟੀਆਂ ਲੈ ਕੇ ਤੇ ਨਿੱਕਾ ਜਿਹਾ ਕੱਪ ਲੈ ਕੇ, ਉਹ 'ਚ ਸਰਫ ਵੀ ਹੁੰਦਾ ਤੇ ਬੂਟ ਬਾਟ ਧੋ ਦਿੰਦੇ ਨੇ। ਇਹ ਤਿੰਨ ਚਾਰ ਕੰਮ ਆਪਾਂ ਕਰਨੇ ਨੇ। ਇੱਥੋਂ ਸਮੋਸੇ ਛਕ ਲਏ, ਇੰਡੀਅਨ ਰੈਸਟੋਰੈਂਟ ਆ, ਸਮੋਸੇ ਬਹੁਤ ਵਧੀਆ ਸੀ। ਉਦੋਂ ਬਾਅਦ ਕੌਫੀ ਪੀ ਲਈ ਤੇ ਬਾਈ ਗੁਰਪ੍ਰੀਤ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਵੀ ਇੱਥੇ ਵਿਹਲੇ ਹੋ ਤੇ ਮੇਰੇ ਨਾਲ ਚੱਲੋ। ਠੀਕ ਹੈ ਬਾਈ? ਚਲੋ ਜੀ, ਹੁਣ ਆਪਾਂ ਇਹਨਾਂ ਦਾ ਨੈਸ਼ਨਲ ਮਿਊਜ਼ੀਅਮ ਜਿਹੜਾ ਦੇਖਣ ਚੱਲੇ ਆ ਨਾ, ਉੱਥੇ ਇਹਨਾਂ ਦੀ ਇੱਕ ਸਭ ਤੋਂ ਮਸ਼ਹੂਰ ਚੀਜ਼ ਪਈ ਆ। ਮੈਂ ਤੁਹਾਨੂੰ ਪਰਸੋਂ ਚੌਥੇ ਵਾਲੇ ਵਲੌਗ ਦੇ ਵਿੱਚ ਵੀ ਦੱਸਿਆ ਸੀ ਵੀ ਦੁਨੀਆ ਦਾ ਸਭ ਤੋਂ ਪੁਰਾਣਾ ਕੰਕਾਲ ਜਿਹਨੂੰ ਤੁਸੀਂ ਕਹੋਗੇ ਨਾ, ਦੁਨੀਆ ਦਾ ਸਭ ਤੋਂ ਪੁਰਾਣੀਆਂ ਹੱਡੀਆਂ, ਉਹ ਪੈਂਤੀ ਲੱਖ ਸਾਲ ਪੁਰਾਣੀ ਹੱਡੀਆਂ ਮਤਲਬ ਮਿਲੀਆਂ ਸੀ ਉੱਥੇ, ਉਦੋਂ ਪੁਰਾਣੇ ਬੰਦੇ ਦਾ ਕਿਸੇ ਦਾ ਵੀ ਅੱਜ ਤੱਕ ਸਬੂਤ ਨਹੀਂ ਮਿਲਿਆ। ਮਤਲਬ ਪਹਿਲਾ ਬੰਦਾ ਤੁਸੀਂ ਕਹਿ ਸਕਦੇ ਹੋ ਵੀ ਇੰਨਾ ਪੁਰਾਣਾ ਉਹ ਬੰਦਾ ਸੀ ਜਿਹਦੇ ਕੰਕਾਲ ਮਿਲੇ ਸੀ, ਤੇ ਉਹ ਇੱਕ ਕੁੜੀ ਸੀ, ਉਹਦਾ ਨਾਮ ਲੂਸੀ ਆ, ਤੇ ਉਹ ਇੱਥੋਂ ਦੇ ਨੈਸ਼ਨਲ ਮਿਊਜ਼ੀਅਮ ਦੇ ਵਿੱਚ ਉਹਦੀਆਂ ਹੱਡੀਆਂ ਰੱਖੀਆਂ ਹੋਈਆਂ ਨੇ। ਠੀਕ ਹੈ ਜੀ, ਚਲੋ ਬਹੁਤ ਹੋ ਗਈ ਜਾਣਕਾਰੀ। ਤੇ ਹੁਣ ਪਹਿਲਾਂ ਆਪਾਂ ਇੱਥੋਂ ਬੂਟ ਧਵਾ ਲਈਏ। ਬੂਟ ਆ ਕੇ ਧਵਾ ਲਾਂਗੇ ਯਾਰ, ਹਨਾ।
ਜਿੱਦਾਂ ਤੁਹਾਡਾ ਦਿਲ ਕਰਦਾ
ਤੇ ਪਹਿਲਾਂ ਉਹ ਆਪਾਂ ਤਾਰ ਲੈ ਲਈਏ ਯਾਰ, ਉਹ ਤਾਰ ਬੜੀ ਜ਼ਰੂਰੀ ਆ। ਐਵੇਂ ਦਾ ਕੁਝ ਦੁਪਹਿਰ ਦਾ ਮਾਹੌਲ ਆ, ਪੂਰਾ ਇਕੱਠ ਆ ਬਾਈ ਇੱਥੇ। ਸਵੇਰੇ ਮੀਂਹ ਵਾਲਾ ਮੌਸਮ ਹੋ ਗਿਆ ਸੀ, ਹੁਣ ਧੁੱਪ ਨਿਕਲੇ ਹੀ। ਕੱਲ੍ਹ ਯਾਰ ਇੱਥੋਂ ਮੈਂ ਸਿੰਮ ਕਾਰਡ ਲਿਆ, ਸਿੰਮ ਕਾਰਡ ਲੈਣ ਤੋਂ ਬਾਅਦ ਜਦੋਂ ਉਹਨਾਂ ਨੇ ਮੇਰੇ ਫੋਨ ਦੇ ਵਿੱਚ ਸਿੰਮ ਕਾਰਡ ਪਾਤਾ ਨਾ, ਉਦੋਂ ਬਾਅਦ ਮੇਰੇ ਫੋਨ ਦੇ ਵਿੱਚ ਵਾਈਫਾਈ ਵਾਲੀ ਆਪਸ਼ਨ ਨਹੀਂ ਚੱਲ ਰਹੀ। ਉਹ ਪਤਾ ਨਹੀਂ ਇਹਨਾਂ ਨੇ ਕੋਈ ਛੇੜਛਾੜ ਨਾ ਕਰਤੀ ਹੋਵੇ ਜਾਂ ਵੈਸੇ ਕੋਈ ਪ੍ਰੋਬਲਮ ਨਾ ਆ ਗਈ ਹੋਵੇ। ਆਪਦੇ ਹੋਟਲ ਵਾਲੇ ਪਾਸਿਓਂ ਚੱਲਿਆਂ ਨੂੰ ਘੱਟੋ ਘੱਟ ਪੰਦਰਾਂ ਕੁ ਮਿੰਟ ਹੋ ਗਏ, ਦਸ ਕੁ ਮਿੰਟ ਕਹਿ ਸਕਦੇ ਹੋ, ਤੇ ਚਾਰ ਪੰਜ ਕਿਲੋਮੀਟਰ ਆਏ ਆ। ਤੇ ਜਿਵੇਂ ਦਾ ਏਰੀਆ ਸਾਨੂੰ ਉਧਰ ਦੇਖਣ ਨੂੰ ਮਿਲਿਆ ਤੇ ਉਵੇਂ ਦਾ ਸਾਰਾ ਏਰੀਆ ਹੀ ਇੱਧਰਲੇ ਪਾਸੇ ਆ। ਉਹ ਸਾਹਮਣੇ ਫੋਟੋ ਸ਼ੂਟ ਚੱਲੀ ਜਾਂਦਾ, ਤੇ ਇਹ ਕਹਿ ਸਕਦੇ ਹੋ ਤੁਸੀਂ ਵੀ ਸਾਰਾ ਸ਼ਹਿਰ ਹੀ ਡਿਵੈਲਪ ਆ। ਸੱਤ ਅੱਠ ਨੌਂ ਕਿਲੋਮੀਟਰ ਤੱਕ ਵਧੀਆ ਬਿਲਡਿੰਗਾਂ, ਵਧੀਆ ਸੜਕਾਂ ਸੁੜਕਾਂ ਬਣੀਆਂ ਹੋਈਆਂ ਨੇ। ਪਿਛੜਾ ਏਰੀਆ ਵੀ ਇਹਦਾ ਹੈਗਾ, ਪਰ ਜੇ ਵੈਸੇ ਵੱਡੇ ਸ਼ਹਿਰ ਹੋਣ ਕਰਕੇ ਇਹਦੀ ਗੱਲ ਕਰੀਏ ਤਾਂ ਲਗਭਗ ਸਾਰਾ ਏਰੀਆ ਇਹ ਡਿਵੈਲਪ ਕੀਤਾ ਹੋਇਆ ਇਹਨਾਂ ਨੇ ਵਧੀਆ ਤਰੀਕੇ ਨਾਲ। ਅਦੀਸ ਅਬਾਬਾ ਦਾ ਸਭ ਤੋਂ ਵੱਡਾ ਸ਼ਹਿਰ ਹੀ ਇਹੀ ਆ ਤੇ ਕੈਪੀਟਲ ਵੀ ਇਹੀ ਆ, ਤੇ ਦੂਜਾ ਵੱਡਾ ਸ਼ਹਿਰ ਉਹ ਆ ਜਿੱਥੇ ਆਪਾਂ ਜਾ ਕੇ ਆਏ ਆ, ਮਕੇਲੇ। ਲੋ ਜੀ, ਉੱਪਰ ਲਿਖਿਆ ਹੋਇਆ ਅਮਹਾਰਿਕ ਦੇ ਵਿੱਚ ਜਿਹੜੀ ਇਹਨਾਂ ਦੀ ਲੋਕਲ ਲੈਂਗੁਏਜ ਆ, ਤੇ ਥੱਲੇ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ ਨੈਸ਼ਨਲ ਮਿਊਜ਼ੀਅਮ ਆਫ ਇਥੋਪੀਆ। ਤੇ ਲਗਭਗ ਸਾਰਾ ਦੇਸ਼ ਹੀ ਇਹ ਇੰਗਲਿਸ਼ ਬੋਲ ਲੈਂਦਾ, ਤੇ ਪਰ ਇਹਨਾਂ ਦੀ ਜਿਹੜੀ ਨੈਸ਼ਨਲ ਲੈਂਗੁਏਜ ਆ, ਲੋਕਲ ਲੈਂਗੁਏਜ ਆ, ਉਹ ਹੈਗੀ ਆ ਅਮਹਾਰਿਕ। ਵੈਸੇ ਇਸ ਪੂਰੇ ਦੇਸ਼ ਦੇ ਵਿੱਚ ਨੱਬੇ ਤੋਂ ਉੱਤੇ ਲੈਂਗੁਏਜ ਨੇ, ਨੱਬੇ ਤੋਂ ਉੱਤੇ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਮਿਊਜ਼ੀਅਮ ਦੇ ਅੰਦਰ ਆਉਣ ਤੋਂ ਪਹਿਲਾਂ ਤੁਹਾਡੀ ਚੈਕਿੰਗ ਕੀਤੀ ਜਾਂਦੀ ਆ ਵੀ ਤੁਹਾਡੇ ਕੋਲ ਕੋਈ ਐਸਾ ਵੈਸਾ ਸਮਾਨ ਨਾ ਹੋਵੇ, ਤੇ ਕੈਮਰਾ ਵਗੈਰਾ ਜਾਂ ਵੀਡੀਓ ਬਣਾਉਣ ਦਾ ਇਹਨਾਂ ਨੇ ਹਜੇ ਤੱਕ ਸਾਨੂੰ ਕੁਝ ਨਹੀਂ ਕਿਹਾ। ਵੱਡੇ ਕੈਮਰੇ ਵੀ ਇੱਥੇ ਅਲਾਊਡ ਨਹੀਂ। ਲੋਕਲ ਜਨਤਾ ਇੱਥੇ ਘੱਟ ਆਉਂਦੀ ਆ, ਟੂਰਿਸਟ ਸਾਡੇ ਵਰਗੇ ਉਹ ਇੱਥੇ ਮਾੜਾ ਮੋਟਾ ਗੇੜਾ ਮਾਰ ਜਾਂਦੇ ਨੇ। ਨਹੀਂ ਮੈਂ ਅੱਜ ਤੱਕ ਦੇਖਿਆ ਵੀ ਨੈਸ਼ਨਲ ਮਿਊਜ਼ੀਅਮ ਦੇ ਜੇ ਤੁਸੀਂ ਵੀਡੀਓ ਕੱਢੋਗੇ ਨਾ ਯੂਟਿਊਬ ਦੇ ਉੱਤੇ ਤਾਂ ਕਿਸੇ ਨੇ ਨਹੀਂ ਪਾਈ ਹੋਈ ਇਹ। ਸਾਡੇ ਕੋਲ ਕੁਝ ਹੈ ਨਹੀਂ ਸੀ ਹੋਰ ਦੇਖਣ ਨੂੰ, ਮੈਂ ਕਿਹਾ ਚਲੋ ਆਪਾਂ ਇਹਨਾਂ ਦਾ ਭਾਈ ਪੈਂਤੀ ਲੱਖ ਸਾਲ ਪੁਰਾਣਾ ਬੰਦੇ ਦੀਆਂ ਹੱਡੀਆਂ, ਮਤਲਬ ਜਨਾਨੀ ਦੀਆਂ ਹੱਡੀਆਂ ਦੇਖ ਆਉਣੇ ਆ। ਉਦੋਂ ਪਹਿਲਾਂ ਕਿਸੇ ਵੀ ਅੱਜ ਤੱਕ ਬੰਦੇ ਦਾ ਸਬੂਤ ਨਹੀਂ ਮਿਲਿਆ ਵੀ ਪੈਂਤੀ ਲੱਖ ਸਾਲ ਪਹਿ ਉਸ ਤੋਂ ਪਹਿਲਾਂ ਵੀ ਕੋਈ ਇੱਥੇ ਬੰਦਾ ਹੁੰਦਾ ਸੀ ਦੁਨੀਆ ਦੇ ਵਿੱਚ। ਇਹ ਆ ਜੀ ਇੱਥੋਂ ਦੀ ਟਿਕਟ, ਤੇ ਇਹਨਾਂ ਨੇ ਲਏ ਨੇ ਆਪਣੇ ਤੋਂ ਪੰਜਾਹ ਬੀਰ, ਤੇ ਇੰਡੀਆ ਦੇ ਤੀਹ ਕੁ ਰੁਪਏ ਦੀ ਤੁਸੀਂ ਟਿਕਟ ਕਹਿ ਸਕਦੇ ਹੋ। ਅੰਦਰ ਵੜਨ ਸਾਰ ਹੀ ਇੱਧਰਲੇ ਪਾਸੇ ਤੁਸੀਂ ਦੇਖੋ ਵੀ ਲੂਸੀ ਦਾ ਕੰਕਾਲ ਪਿਆ, ਤੇ ਆਹ ਬਕਾਇਦਾ ਇੱਥੇ ਲਿਖਿਆ ਹੋਇਆ three point two million years old, ਮਤਲਬ ਬੱਤੀ ਲੱਖ ਸਾਲ ਪੁਰਾਣਾ ਕੰਕਾਲ ਆ ਇਹ। ਐਵੇਂ ਦਾ ਕੁਛ ਆਲਾ ਦੁਆਲਾ। ਪਹਿਲਾਂ ਮਾੜਾ ਜਿਹਾ ਉੱਪਰੋਂ ਦੇਖ ਲਈਏ ਬਾਈ, ਤੇ ਫਿਰ ਇੱਕ ਮਿਊਜ਼ੀਅਮ ਥੋੜ੍ਹਾ ਜਿਹਾ ਥੱਲੇ ਵੀ ਬਣਿਆ ਹੋਇਆ। ਬਾਕੀ ਮੈਂ ਵੀਡੀਓ ਦਾ ਪੁੱਛਿਆ ਨਹੀਂ ਹੈਗਾ ਵੀ ਅਲਾਊਡ ਆ ਕਿ ਨਾ, ਮੈਂ ਬਣਾਈ ਜਾਂਦਾ, ਜੇ ਕਿਸੇ ਨੇ ਰੋਕਤਾ ਉਦੋਂ ਆਪਾਂ ਹਟ ਜਾਂਗੇ।
ਤਾਂ ਜਦੋਂ ਸ਼ਹਿਰ ਦੀ ਖੁਦਾਈ ਕੀਤੀ ਗਈ ਆ ਤਾਂ ਇਹੋ ਜਿਹੇ ਪੱਥਰ ਇਹਨਾਂ ਦੇ ਨਿਕਲੇ ਨੇ ਖੁਦਾਈ ਦੇ ਵਿੱਚੋਂ। ਤੇ ਇਹਨਾਂ ਦੀ ਭਾਸ਼ਾ ਅਮਹਾਰਿਕ ਵੀ, ਇਹਨਾਂ ਨੇ ਕਿਹਾ ਵੀ ਸਾਡੀ ਅਮਹਾਰਿਕ ਭਾਸ਼ਾ ਵੀ ਬਹੁਤ ਸਦੀਆਂ ਪੁਰਾਣੀ ਭਾਸ਼ਾ। ਤੇ ਇਹ ਜਿਹੜਾ ਸ਼ਹਿਰ ਆ ਇਥੋਪੀਆ, ਤੁਸੀਂ ਦੇਸ਼ ਕਹਿ ਸਕਦੇ ਹੋ ਵੀ ਇਹ ਨੌ ਸੌ ਅਠੱਤਰ ਬੀ ਸੀ ਦਾ ਬਣਿਆ ਹੋਇਆ ਵੀ। ਤੇ ਆਹ ਕੁਛ ਖੁਦਾਈ ਦੇ ਵਿੱਚੋਂ ਇਹਨਾਂ ਦੇ ਭਾਂਡੇ ਨਿਕਲੇ ਨੇ, ਤਵੀਆਂ, ਸਰਾਹੀਆਂ, ਗਲਾਸ, ਤੇ ਆਹ ਜਿਵੇਂ ਪੈਰਾਂ 'ਚ ਪਾਉਣ ਵਾਲਾ ਕੋਈ ਕੜਾ ਹੁੰਦਾ। ਆਹ ਇੱਧਰ ਟਰਾਈਬਾਂ ਰਹਿੰਦੀਆਂ ਨੇ, ਉਹਨਾਂ ਦੇ ਕੰਨਾਂ ਦੇ ਵਿੱਚ ਇਹੋ ਜਿਹੇ ਝੁਮਕੇ ਜਾਂ ਕੋਈ ਚੀਜ਼ਾਂ ਨਿਕਲੀਆਂ ਨੇ, ਹਨਾ। ਤਾਂ ਜ਼ਿਆਦਾ ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਹੈ ਨਹੀਂ, ਤਾਂ ਕਰਕੇ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਰਿਹਾ। ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਉਹ ਚੀਜ਼ ਮੈਂ ਤੁਹਾਨੂੰ ਦੱਸ ਦੂੰਗਾ। ਕੱਲ੍ਹ ਪਰਸੋਂ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਕਸੁਮ ਸ਼ਹਿਰ ਦੀ ਗੱਲ ਕੀਤੀ ਸੀ, A X U M। ਉਹ ਇਹਨਾਂ ਦਾ ਟ੍ਰੈਡੀਸ਼ਨਲ ਸ਼ਹਿਰ ਆ, ਮਤਲਬ ਜਿਹੜੀ ਇਹਨਾਂ ਦੀ ਸਿਵਲਾਈਜੇਸ਼ਨ ਆ ਇਥੋਪੀਆ ਦੀ, ਉੱਥੋਂ ਸ਼ੁਰੂ ਹੋਈ ਸੀ। ਮਤਲਬ ਉੱਥੋਂ ਉਹਨਾਂ ਦੇ ਰਾਜੇ ਬਣੇ ਨੇ, ਗਾਹਾਂ ਦੀ ਗਾਹਾਂ ਫਿਰ ਉਹ ਸ਼ਹਿਰ ਦੇਸ਼ ਫੈਲਦਾ ਗਿਆ। ਤੇ ਜਿਹੜੀਆਂ ਵੀ ਚੀਜ਼ਾਂ ਤੁਸੀਂ ਆ ਦੇਖ ਰਹੇ ਹੋ, ਅਕਸੁਮ ਦੇ ਵਿੱਚ ਜਿਹੜੀ ਖੁਦਾਈ ਹੋਈ ਆ, ਇਹ ਖੁਦਾਈ ਦੇ ਵਿੱਚੋਂ ਚੀਜ਼ਾਂ ਨਿਕਲੀਆਂ ਹੋਈਆਂ ਨੇ ਤੇ ਚੀਜ਼ਾਂ ਬਹੁਤ ਸੋਹਣੀਆਂ ਨੇ ਬਈ। ਆਹ ਦੇਖੋ, ਸਾਰਾ ਕੁਛ ਹੀ ਪੁਰਾਣਾ ਇਹ। ਆਹ ਕੋਈ ਸ਼ਹਿਰ ਦਾ ਨਕਸ਼ਾ ਨਿਕਲਿਆ ਹੋਇਆ ਇਹਨਾਂ ਦਾ, ਜਦੋਂ ਜਿਵੇਂ ਹੜੱਪਾ ਸੱਭਿਅਤਾ ਨਿਕਲੀ ਆ ਨਾ ਖੁਦਾਈ ਚੋਂ, ਤਾਂ ਉਵੇਂ ਇਹਨਾਂ ਨੇ ਜਦੋਂ ਖੁਦਾਈ ਕੀਤੀ ਆ ਤਾਂ ਆਹ ਚੀਜ਼ ਨਿਕਲੀ ਆ ਥੱਲਿਓਂ। ਮਤਲਬ ਉਹਦਾ ਇਹਨਾਂ ਨੇ ਮੈਪ ਬਣਾ ਕੇ ਇੱਥੇ ਆਪਾਂ ਨੂੰ ਸ਼ੋਅ ਕਰ ਰਹੇ ਨੇ। ਚਲੋ ਜੀ, ਇੱਧਰਲੇ ਪਾਸੇ ਨਾ ਉੱਪਰ ਇੱਕ ਫੋਟੋ ਲੱਗੀ ਹੋਈ ਆ, ਤੇ ਜਿਵੇਂ ਆਪਾਂ ਕਹਿੰਦੇ ਸੀ ਨਾ ਵੀ ਬੰਦੇ ਜਿਹੜੇ ਹੈਗੇ ਨੇ ਉਹ ਬਾਂਦਰਾਂ ਤੋਂ ਬਣੇ ਨੇ, ਤਾਂ ਇਸ ਬਾਈ ਦਾ ਮੂੰਹ ਦੇਖ ਕੇ ਐਂ ਲੱਗਦਾ ਵੀ ਇਸ ਬਾਈ ਦਾ ਮੂੰਹ ਨਾ ਬਾਂਦਰ ਨਾਲ ਮੈਚ ਖਾ ਰਿਹਾ। ਤੇ ਇਹਨਾਂ ਨੇ ਜਿਹੜੀ ਇੱਕ ਥੱਲੇ ਨਾ ਖੋਪੜੀ ਪਈ ਆ, ਇਸ ਖੋਪੜੀ ਦੇ ਉੱਤੇ ਮਤਲਬ ਪਰਲੇ ਪਾਸੇ ਇਹਨਾਂ ਨੇ ਬੋਰਡ ਲਾਇਆ ਹੋਇਆ, ਉਸ ਬੋਰਡ 'ਤੇ ਵੀ ਇਹਨਾਂ ਨੇ ਲਿਖਿਆ ਹੋਇਆ ਬਈ ਜਿਹੜੇ ਬੰਦੇ ਨੇ ਉਹ ਬਾਂਦਰਾਂ ਤੋਂ ਬਣੇ ਨੇ। ਇਸ ਗੱਲ ਦਾ ਪ੍ਰੂਫ ਜਿਹੜੀਆਂ ਅਫਰੀਕਾ ਦੇ ਵਿੱਚ ਲੋਕਾਂ ਦੀਆਂ ਹੱਡੀਆਂ ਮਿਲੀਆਂ ਨੇ ਉਹ ਤੋਂ ਜ਼ਿਆਦਾ ਸਿੱਧ ਹੁੰਦਾ। ਸਮਝੇ ਗੱਲ ਨੂੰ? ਜਿਵੇਂ ਆਪਣਾ ਫੇਸ ਤੁਸੀਂ ਦੇਖੋਗੇ ਵੀ ਆਪਣਾ ਫੇਸ ਬਾਂਦਰਾਂ ਦੇ ਨਾਲ ਨਹੀਂ ਮਿਲਦਾ, ਪਰ ਅਫਰੀਕਾ ਦੇ ਲੋਕਾਂ ਦਾ ਫੇਸ ਅੱਜ ਵੀ ਬਾਂਦਰਾਂ ਦੇ ਨਾਲ ਮਿਲਦਾ। ਤੇ ਜਿਹੜੇ ਇੱਥੇ ਹੱਡੀ ਪਿੰਜਰ ਮਿਲੇ ਨੇ ਉਹ ਜਮਾਂ ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਬਾਂਦਰ, ਮਤਲਬ ਜਿਹੜੇ ਬਾਂਦਰ ਹੁੰਦੇ ਸੀ ਨਾ, ਉਹਦੇ ਨਾਲ ਮੇਲ ਖਾਂਦੇ ਨੇ। ਸਮਝੇ ਗੱਲ ਨੂੰ? ਆਹ ਦੇਖੋ, ਇੱਥੋਂ ਆਪਾਂ ਲਾ ਸਕਦੇ ਹਾਂ ਅੰਦਾਜ਼ਾ ਬਈ ਬੰਦੇ ਬਾਂਦਰਾਂ ਤੋਂ ਡਿਵੈਲਪ ਹੋਏ ਨੇ। ਪਰ ਇਹ ਗੱਲਾਂ ਬਾਰੇ ਵੀ ਅੱਡ ਅੱਡ ਮਿੱਥ ਚੱਲਦੇ ਨੇ। ਕੋਈ ਕਹਿੰਦਾ ਵੀ ਜੇ ਇਹ ਬੰਦੇ ਬਾਂਦਰਾਂ ਤੋਂ ਬਣੇ ਨੇ ਤਾਂ ਜਿਹੜੇ ਅੱਜ ਵਾਲੇ ਬਾਂਦਰ ਨੇ ਉਹ ਬਾਂਦਰ ਕਿਉਂ ਨਹੀਂ, ਉਹ ਹੁਣ ਤੱਕ ਬੰਦੇ ਕਿਉਂ ਨਹੀਂ ਮਿਲੇ ਬਣੇ, ਕਿ ਨਹੀਂ ਬਾਈ? ਸਹੀ ਗੱਲ ਆ ਨਾ? ਤੇ ਇਹਨਾਂ ਦੇ ਰਾਜੇ ਮਹਾਰਾਜੇ ਜਿਹੜੇ ਹੋਏ ਨੇ ਉੱਨੀਵੀਂ ਸੈਂਚੁਰੀ ਦੇ, ਵੀਹਵੀਂ ਸੈਂਚੁਰੀ ਦੇ, ਤੇ ਉਹਨਾਂ ਦੇ ਇਹ ਤਾਜ ਪਏ ਨੇ ਇੱਧਰਲੇ ਪਾਸੇ। ਆਹ ਦੇਖੋ ਲਿਖਿਆ ਹੋਇਆ crowns belonging to Ethiopian empire ਉੱਨੀਵੀਂ ਤੇ ਵੀਹਵੀਂ ਸੈਂਚੁਰੀ ਦੇ। ਤੇ ਇਹਨਾਂ ਦੇ ਰਾਜੇ ਕਿਵੇਂ ਦੇ ਹੁੰਦੇ ਸੀ, ਆਹ ਦੇਖੋ ਜੀ, ਉੱਨੀ ਸੌ ਉਨਾਨਵੇਂ ਤੋਂ ਲੈ ਕੇ ਉੱਨੀ ਸੌ ਤੇਰਾਂ ਤੱਕ ਇਸ ਬਾਬੇ ਨੇ ਰਾਜ ਕੀਤਾ ਇੱਥੇ। ਇੱਧਰ ਅਠਾਰਾਂ ਸੌ ਬਹੱਤਰ ਤੋਂ ਲੈ ਕੇ ਅਠਾਰਾਂ ਸੌ ਉਨਾਨਵੇਂ ਤੱਕ। ਆਹ ਇਹਨਾਂ ਦੀਆਂ ਤਲਵਾਰਾਂ, ਇਹਨਾਂ ਦੀਆਂ ਢਾਲਾਂ।
ਆ ਛੋਟੇ ਛੋਟੇ ਚਾਕੂ ਪਏ ਨੇ, ਠੀਕ ਆ। ਤੇ ਉੱਨੀਵੀਂ ਵੀਹਵੀਂ ਸੈਂਚੁਰੀ ਦੀ ਮੈਂ ਤੁਹਾਨੂੰ ਡਰੈਸ ਵੀ ਦਿਖਾ ਦਿੰਦਾ ਇਹਨਾਂ ਦੀ। ਆਹ ਦੇਖੋ, ਇਹਨਾਂ ਦੇ ਰਾਜੇ ਮਹਾਰਾਜੇ ਐਵੇਂ ਦੀਆਂ ਡਰੈਸਾਂ ਪਾਉਂਦੇ ਸੀ। ਮਟਰ ਮਤਲਬ ਇਹ ਮਾਡਰਨ ਸਿਵਲਾਈਜੇਸ਼ਨ ਦੀ ਗੱਲ ਹੋ ਰਹੀ ਹੈ ਜਿਹੜੀ ਅੱਜ ਦੀ ਡੇਟ ਦੇ ਵਿੱਚ ਜਦੋਂ ਬੰਦੇ ਚੰਗੀ ਤਰ੍ਹਾਂ ਡਿਵੈਲਪ ਹੋ ਗਏ ਸੀ, ਜਦੋਂ ਇੱਥੇ ਇਥੋਪੀਆ ਦੇ ਰਾਜਿਆਂ ਦੀ ਕਿੰਗਡਮ ਆ ਗਈ ਸੀ ਨਾ, ਉਹਨਾਂ ਦਾ ਰਾਜ ਆ ਗਿਆ ਸੀ, ਤਾਂ ਉਦੋਂ ਇਹ ਇਹੋ ਜਿਹੇ ਕੱਪੜੇ ਪਾਉਂਦੇ ਸੀ। ਵੈਸੇ ਇਥੋਪੀਆ ਦੇ ਲੋਕ ਸੀ ਉਹ ਜ਼ਿਆਦਾਤਰ ਟਰਾਈਬਲ ਸੀ, ਜੰਗਲਾਂ ਦੇ ਵਿੱਚ ਰਹਿੰਦੇ ਸੀ, ਸ਼ਿਕਾਰ ਕਰਕੇ ਖਾਂਦੇ ਸੀ। ਉਹਨਾਂ ਟਰਾਈਬਾਂ ਦੇ ਮਤਲਬ ਪੋਤੇ ਪੜਪੋਤੇ ਤੁਸੀਂ ਅੱਜ ਵੀ ਇੱਥੇ ਦੇਖ ਸਕਦੇ ਹੋ ਤੇ ਆਪਾਂ ਉਹਨਾਂ ਚੀਜ਼ਾਂ ਨੂੰ ਵੀ ਦੇਖਣ ਜਾਵਾਂਗੇ। ਤੇ ਇਹ ਇਹਨਾਂ ਦੇ ਰਾਜੇ ਦਾ ਉਹ ਆ ਭਾਈ ਤਖਤ ਕਹਿ ਸਕਦੇ ਹੋ ਤੁਸੀਂ, ਠੀਕ ਹੈ। ਤੇ ਜਿਹੜੀ ਤੁਸੀਂ ਆਹ ਹੱਡੀ ਪਿੰਜਰ ਦੇਖ ਰਹੇ ਹੋ, ਮਤਲਬ ਸਿਰ ਦਾ ਕੰਕਾਲ ਪਿਆ, ਇਹ ਵੀ ਇੱਥੋਂ ਸ਼ੋਅ ਹੁੰਦਾ ਵੀ ਬੰਦੇ ਬਾਂਦਰਾਂ ਤੋਂ ਹੀ ਬਣ ਕੇ ਤਿਆਰ ਹੋਏ ਨੇ। ਜਿਵੇਂ ਬਾਂਦਰਾਂ ਦੇ ਥੋੜ੍ਹੇ ਜਿਹੇ ਬੁੱਲ ਗਾਹਾਂ ਨੂੰ ਹੁੰਦੇ ਨੇ, ਥੱਲੋਂ ਜਬਾੜਾ ਜਿਹਾ ਉਹਨਾਂ ਦਾ ਗਾਹਾਂ ਨੂੰ ਨਿਕਲਿਆ ਹੁੰਦਾ, ਤਾਂ ਆਹ ਕਿਸੇ ਅਫਰੀਕਾ ਦੇ ਬੰਦਿਆਂ ਦੇ, ਪੁਰਾਣੇ ਬੰਦਿਆਂ ਦਾ ਇੱਕ ਸਿਰ ਪਿਆ ਤੇ ਇਹਦਾ ਵੀ ਕਹਿੰਦੇ ਵੀ ਬੁੱਲ ਗਾਹਾਂ ਨੂੰ ਨੇ ਤੇ ਜਬਾੜਾ ਗਾਹਾਂ ਨੂੰ ਨਿਕਲਿਆ ਹੋਇਆ, ਤਾਂ ਇਹਨੂੰ ਇਹ ਪ੍ਰੂਫ ਮੰਨਦੇ ਨੇ ਬਈ ਬੰਦੇ ਬਾਂਦਰਾਂ ਤੋਂ ਹੀ ਤਿਆਰ ਹੋਏ ਨੇ। ਇੱਧਰਲੇ ਪਾਸੇ ਇਹਨਾਂ ਨੇ ਪੋਸਟਰ ਲਾਏ ਹੋਏ ਨੇ ਵੀ ਜਦੋਂ ਇਹ ਖੁਦਾਈ ਕਰ ਰਹੇ ਸੀ ਤਾਂ ਕੀ ਪ੍ਰੋਸੈਸ ਸੀ ਖੁਦਾਈ ਕਰਨ ਵਾਲਾ। ਇਹ ਖੁਦਾਈ ਇਹਨਾਂ ਨੇ ਉੱਨੀ ਸੌ ਚੁਹੱਤਰ ਦੇ ਵਿੱਚ ਕਰਨੀ ਸ਼ੁਰੂ ਕੀਤੀ ਆ ਤੇ ਸਾਰਾ ਕੁਝ ਹੀ ਇਹਨਾਂ ਨੂੰ ਉੱਨੀ ਸੌ ਚੁਹੱਤਰ ਦੇ ਵਿੱਚ ਮਿਲਿਆ। ਆਹ ਦੇਖੋ, ਇੱਥੇ ਇਹਨਾਂ ਨੇ ਪੱਟਿਆ ਤੇ ਥੱਲੋਂ ਹੱਡੀਆਂ ਨਿਕਲ ਰਹੀਆਂ ਨੇ। ਇਹ ਫਿਰ ਹੱਡੀਆਂ ਦੇ ਲੈਬਾਂ ਦੇ ਵਿੱਚ ਟੈਸਟ ਕਰਨ ਵਾਸਤੇ ਗਾਹਾਂ ਜਾਂਦੀਆਂ ਨੇ। ਆਹ ਦੇਖੋ, ਆਹ ਦੇਖੋ ਬਾਈ, ਦੋ ਪੁਆਇੰਟ ਛੇ ਮਿਲੀਅਨ ਈਅਰ ਓਲਡ ਹਿੱਪੋਪੋਟਾਮਸ, ਜਿਹੜਾ ਦਰਿਆਈ ਘੋੜਾ ਨਹੀਂ ਹੁੰਦਾ, ਦੋ ਪੁਆਇੰਟ ਛੇ ਮਿਲੀਅਨ, ਛੱਬੀ ਲੱਖ ਸਾਲ ਪੁਰਾਣਾ ਦਰਿਆਈ ਘੋੜੇ ਦਾ ਇਹਨਾਂ ਨੂੰ ਉਹ ਮਿਲਿਆ, ਸਬੂਤ ਮਿਲਿਆ।
ਜੀ ਜੀ,
ਜਾਂ ਅੱਛਾ, ਥੱਲੇ ਵਾਲਾ ਜਬਾੜਾ, ਥੱਲੇ ਵਾਲਾ ਜਬਾੜਾ ਛੱਬੀ ਲੱਖ ਸਾਲ ਪੁਰਾਣਾ ਇਹਨਾਂ ਨੂੰ ਖੁਦਾਈ ਚੋਂ ਮਿਲਿਆ। ਇਹ ਇੱਥੇ ਨਹੀਂ ਇਹਨਾਂ ਨੂੰ ਪਤਾ ਲੱਗਦਾ ਹੁੰਦਾ, ਇੱਥੋਂ ਇਹ ਚੀਜ਼ਾਂ ਇੱਕ ਵਾਰੀ ਕੇਰਾਂ ਕੱਢ ਲੈਂਦੇ ਨੇ ਬਾਹਰ, ਫਿਰ ਲੈਬਾਂ 'ਚ ਭੇਜਦੇ ਨੇ, ਫਿਰ ਲੈਬਾਂ ਦੇ ਵਿੱਚ ਇਹ ਟੈਸਟ ਕਰਦੇ ਨੇ, ਉੱਥੋਂ ਇਹਨਾਂ ਨੂੰ ਪਤਾ ਲੱਗਦਾ ਵੀ ਕੀ ਚੀਜ਼ ਆਪਾਂ ਨੂੰ ਮਿਲੀ ਆ। ਤਾਂ ਮਤਲਬ ਤੁਸੀਂ ਕਹਿ ਸਕਦੇ ਹੋ ਵੀ ਅਫਰੀਕਾ ਦੀ ਸਿਵਲਾਈਜੇਸ਼ਨ ਸਾਰਿਆਂ ਤੋਂ ਪੁਰਾਣੀ ਸਿਵਲਾਈਜੇਸ਼ਨ ਦੇ ਵਿੱਚ ਆ। ਮਤਲਬ ਦੁਨੀਆ ਦੇ ਉੱਤੇ ਸਭ ਤੋਂ ਪੁਰਾਣੇ ਬੰਦੇ ਹੋਣ ਦਾ ਰਿਕਾਰਡ ਜਾਂ ਫਿਰ ਦੁਨੀਆ ਦੇ ਵਿੱਚ ਸਾਰੇ ਸਭ ਤੋਂ ਪੁਰਾਣੇ ਬੰਦਿਆਂ ਦੇ ਹੋਣ ਦੇ ਪ੍ਰੂਫ ਜਿਹੜੇ ਹੈਗੇ ਨੇ ਉਹ ਅਫਰੀਕਾ 'ਚ ਮਿਲਦੇ ਨੇ। ਆਹ ਦੇਖੋ, ਇਸ ਟਾਈਮ ਆਪਾਂ ਬੇਸਮੈਂਟ ਦੇ ਵਿੱਚ ਆ ਗਏ ਤੇ ਇੱਥੇ ਵੀ ਪੋਸਟਰ ਲੱਗੇ ਹੋਏ ਨੇ ਤੇ ਇਹਨਾਂ ਦੀ ਹਿਸਟਰੀ ਦੱਸੀ ਹੋਈ ਆ। ਹੁਣ ਇੱਥੇ ਤੁਹਾਨੂੰ ਮੈਂ ਇੱਕ ਹੋਰ ਪੋਸਟਰ ਦਿਖਾਉਣਾ, ਤੁਸੀਂ ਦੇਖੋ ਬਈ ਅੱਜ ਦੀ ਡੇਟ ਦੇ ਵਿੱਚ ਵੀ ਇੱਥੇ ਇੰਨਾ ਜਾਨਵਰ ਆ, ਤਾਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਇੱਥੇ ਪੈਰ ਪੈਰ ਤੇ ਜਾਨਵਰ ਹੋਊਗਾ। ਇੱਧਰ ਦੇਖੋ ਮੱਝਾਂ, ਬੰਦਿਆਂ ਦੇ ਕੱਪੜੇ ਇਹ ਅੱਜ ਵੀ ਨਹੀਂ ਪਾਉਂਦੇ ਟਰਾਈਬਲ ਏਰੀਏ ਦੇ ਵਿੱਚ ਲੋਕ, ਤਾਂ ਕੱਪੜੇ ਪਹਿਲਾਂ ਵੀ ਨਹੀਂ ਪਾਉਂਦੇ ਸੀ ਇਹ, ਕਿਉਂਕਿ ਜੰਗਲੀ ਲੋਕ ਸੀ। ਤੇ ਉੱਧਰਲੇ ਪਾਸੇ ਲੱਕੜ ਬੱਗੇ ਜਿਹੜੇ ਹੈਗੇ ਨੇ ਉਹ ਹਾਥੀ ਨੂੰ ਖਾ ਰਹੇ ਨੇ। ਆਹ ਪੁਰਾਣੀਆਂ ਇਹਨਾਂ ਦੀਆਂ ਹੱਡੀਆਂ, ਸਾਰਾ ਕੁਛ ਇਹਨਾਂ ਨੇ ਲਿਖਿਆ ਹੋਇਆ। ਕੋਈ ਡੇਢ ਮਿਲੀਅਨ ਸਾਲ ਪੁਰਾਣੀ ਗੱਲਬਾਤ ਆ, ਕੋਈ ਦੋ ਮਿਲੀਅਨ ਸਾਲ ਪੁਰਾਣੀ ਗੱਲਬਾਤ ਆ। ਆਹ ਦੇਖੋ ਲੈ ਸਾਰਾ ਕੁਛ।
ਆਹ ਦੇਖੋ ਯਾਰ ਓਏ, ਦੰਦ ਪਏ ਨੇ ਦੰਦ। ਇਸ ਟਾਈਮ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ ਲੂਸੀ। ਅਸਲ ਦੇ ਵਿੱਚ ਇਹ ਇਹਦਾ ਅਸਲੀ ਕੰਕਾਲ ਨਹੀਂ ਹੈਗਾ। ਹੁਣ ਤੁਸੀਂ ਆਪ ਸੋਚ ਸਕਦੇ ਹੋ ਕਿ ਬੱਤੀ ਲੱਖ ਸਾਲ ਪੁਰਾਣੀ ਗੱਲਬਾਤ ਆ ਤੇ ਇੰਨਾ ਪਿਓਰ ਕੰਕਾਲ ਕਿਵੇਂ ਮਿਲ ਜੂਗਾ, ਹਨਾ? ਇਹ ਥੋੜ੍ਹਾ ਜਿਹਾ ਇਹਨਾਂ ਨੇ ਕੈਮੀਕਲ ਲਾ ਕੇ ਪ੍ਰੋਟੈਕਟ ਕੀਤਾ ਹੋਇਆ ਤੇ ਲੋਕਾਂ ਦੀ ਸ਼ੋਅ ਵਾਸਤੇ ਲਾਇਆ ਹੋਇਆ ਇੱਥੇ। ਜਿਹੜਾ ਅਸਲੀ ਲੂਸੀ ਦਾ ਕੰਕਾਲ ਆ, ਉਹ ਤੁਹਾਨੂੰ ਆਪਾਂ ਦਿਖਾ ਕੇ ਲੈ ਕੇ ਆਉਣੇ ਆ। ਤੇ ਜਿਹੜੇ ਤੁਸੀਂ ਆਹ ਇੱਧਰਲੇ ਪਾਸੇ ਸਿੰਗ ਦੇਖ ਰਹੇ ਹੋ, ਇਹ ਘੱਟੋ ਘੱਟ ਸਿੰਗ ਜਿਹੜੇ ਹੈਗੇ ਨੇ ਜੀ ਤਿੰਨ ਪੁਆਇੰਟ ਦੋ ਮਿਲੀਅਨ ਸਾਲ ਪੁਰਾਣਾ ਇਹ ਜਬਾੜਾ ਜੀ, ਇਹ ਜੰਗਲੀ ਸੂਰ ਦਾ ਜਬਾੜਾ। ਇੱਥੇ ਤਾਂ ਮੈਂ ਬਾਈ ਜ਼ਿੰਦਗੀ 'ਚ ਇੰਨੇ ਮਿਊਜ਼ੀਅਮ ਦੇਖ ਲਏ, ਮੈਂ ਇਸ ਮਿਊਜ਼ੀਅਮ ਵਰਗਾ ਕਿਤੇ ਮਿਊਜ਼ੀਅਮ ਨਹੀਂ ਦੇਖਿਆ ਜਿੱਥੇ ਸਿਰਫ ਲੱਖਾਂ 'ਚ ਗੱਲਾਂ ਹੋ ਰਹੀਆਂ ਨੇ। ਇਹ ਵੀ ਬੱਤੀ ਲੱਖ ਸਾਲ ਪੁਰਾਣੇ ਸੂਰ ਦਾ ਜਬਾੜਾ ਹੈ ਬਾਈ, ਇਹ ਵੀ ਬੱਤੀ ਲੱਖ ਸਾਲ ਪੁਰਾਣੇ ਸੂਰ ਦਾ ਜਬਾੜਾ, ਬੱਤੀ ਲੱਖ ਸਾਲ ਪੁਰਾਣਾ। ਨਹੀਂ, ਜਿਵੇਂ ਮੈਂ ਅੱਗੇ ਮਿਊਜ਼ੀਅਮ ਦੇਖਦੇ ਆ ਨਾ, ਕਿਤੇ ਕੋਈ ਹਜ਼ਾਰ ਸਾਲ ਪੁਰਾਣੀ ਗੱਲਬਾਤ, ਕਿਤੇ ਕੋਈ ਪੰਜ ਹਜ਼ਾਰ ਸਾਲ ਪੁਰਾਣੀ ਗੱਲਬਾਤ, ਇੱਥੇ ਲੱਖਾਂ ਹੀ ਚੱਲ ਰਹੀ ਹੈ। ਇੱਥੇ ਤਿੰਨ ਪੁਆਇੰਟ ਦੋ ਮਿਲੀਅਨ, ਬੱਤੀ ਲੱਖ ਸਾਲ ਪੁਰਾਣਾ। ਇਹ ਗਰਾਸ ਈਟਿੰਗ ਪਿੱਗ, ਮਤਲਬ ਜਿਹੜਾ ਮਤਲਬ ਘਾਹ ਘੂ ਖਾਣ ਵਾਲਾ ਸੂਰ ਹੋਣਾ ਕੋਈ, ਉਹਦਾ ਜਬਾੜਾ ਆਹ ਭਾਈ। ਇਹਨਾਂ ਦੀਆਂ ਗਾਵਾਂ ਨੇ ਜਿਹੜੀਆਂ, ਤੇ ਇਹ ਗਾਵਾਂ ਦੇ ਸਿੰਗ ਪਏ ਨੇ, ਤੇ ਇਹ ਗਾਂ ਹੈਗੀ ਆ ਜੀ ਦੋ ਮਿਲੀਅਨ ਸਾਲ ਪੁਰਾਣੀ। ਆਹ ਦੇਖੋ ਬਫੈਲੋ, ਜਿਹਨੂੰ ਆਪਾਂ ਕਹਿ ਦਈਏ ਮੱਝ ਕਹਿ ਦਈਏ, ਜੰਗਲੀ ਮੱਝ, ਅੱਜ ਵੀ ਇੱਥੇ ਦੇਖਣ ਨੂੰ ਮਿਲਦੀਆਂ ਨੇ। ਇਹ ਲੱਭੀਆਂ ਕਿੱਥੇ ਨੇ? ਇਹ ਲੱਭੀਆਂ ਨੇ ਜੀ ਓਮੋ ਵੈਲੀ ਵਾਲੇ ਪਾਸੇ, ਜਿੱਥੇ ਆਪਾਂ ਆਉਣ ਵਾਲੇ ਦਿਨਾਂ 'ਚ ਜਾਵਾਂਗੇ, ਉਹਨਾਂ ਜੰਗਲਾਂ ਦੇ ਵਿੱਚ ਲੱਭੀਆਂ ਨੇ। ਆਹ ਬਾਈ ਕਾਹਦਾ ਲਿਖਿਆ ਹੋਇਆ ਇਹਨਾਂ ਨੇ? ਇਹ ਵੀ ਬਫੈਲੋ ਹੀ ਲਿਖਿਆ ਹੋਇਆ। ਤੇ ਇਧਰਲੇ ਪਾਸੇ ਹੈਗਾ ਜੀ ਓਮੋ। ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਇਹਨਾਂ ਨੂੰ ਹਿੱਪੋ ਮਿਲਿਆ ਸੀ। ਇਹਦਾ ਭਾਰ ਕਹਿੰਦੇ ਨੇੜੇ ਤੇੜੇ ਆਈਡੀਆ ਲਾਇਆ ਵੀ ਪੰਜ ਸੌ ਕਿਲੋ ਦੇ ਨੇੜੇ ਤੇੜੇ ਉਹਦਾ ਭਾਰ ਹੋ ਸਕਦਾ, ਉਦੋਂ ਘੱਟ ਵੀ ਹੋ ਸਕਦਾ, ਪਰ ਇਹ ਤੋਂ ਜ਼ਿਆਦਾ ਨਹੀਂ ਹੋ ਸਕਦਾ। ਓਮੋ ਵੈਲੀ ਦੇ ਵਿੱਚ ਮਿਲਿਆ, ਤੁਰਕਾਨਾ ਉੱਥੇ ਜਗ੍ਹਾ ਦਾ ਨਾਮ ਆ। ਆਹ ਮਾੜਾ ਮੋਟਾ ਇਹਨਾਂ ਨੇ ਦੱਸਿਆ ਹੋਇਆ ਵੀ ਓਮੋ ਵੈਲੀ ਵਾਲੇ ਕਿਹੜੇ ਵਾਲੇ ਪਾਸੇ ਨੂੰ। ਆਹ ਤੁਸੀਂ ਦੇਖੋ ਵੀ ਕਿੱਡਾ ਸਿਰ ਆ ਯਾਰ ਇਹਦਾ। ਹਿੱਪੋ ਤੁਹਾਨੂੰ ਪਤਾ ਵੀ ਕਿੱਡਾ ਵੱਡਾ ਹੁੰਦਾ, ਜਦੋਂ ਜਬਾੜਾ ਖੋਲਦਾ ਉਹ ਸਾਬ ਤਾਂ ਬੰਦਾ ਅੰਦਰ ਲੰਘਾ ਜੇ, ਐਡਾ ਮੂੰਹ ਹੁੰਦਾ ਉਹਦਾ। ਤੇ ਇੰਨੀਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਵੀ ਐਗਜ਼ਿਸਟ ਕਰਦੀਆਂ ਸੀ। ਆਹ ਮੈਂ ਤੁਹਾਨੂੰ ਚੀਜ਼ ਹੁਣ ਦਿਖਾ ਦਾਂ ਜਿਹੜੀ ਮੈਂ ਗੱਲ ਕਰਦਾ ਸੀ। ਇਹ ਆ ਜੀ ਹਾਥੀ ਦਾ ਸਿਰ। ਹਾਥੀ ਦਾ ਸਿਰ ਹੀ ਆ ਨਾ ਬਾਈ ਇਹ? ਕਿਵੇਂ ਜੇ ਇਹਦਾ ਇਹ ਆ ਤਾਂ ਆ ਇਹ ਪੁੱਠਾ ਕਰਕੇ ਰੱਖਿਆ ਹੋਇਆ ਲੱਗਦਾ, ਪਤਾ ਨਹੀਂ ਕਿਵੇਂ ਜੇ ਰੱਖਿਆ ਹੋਇਆ ਹਨਾ, ਪਰ ਹੈ ਇਹ ਹਾਥੀ ਦਾ ਹੀ ਆ ਭਾਈ। ਇੱਥੇ ਵੀ ਇਹਨਾਂ ਨੇ ਤਿੰਨ ਤਿੰਨ ਪੁਆਇੰਟ ਬਿਆਲੀ, ਮਤਲਬ ਚੌਂਤੀ ਲੱਖ ਸਾਲ ਪੁਰਾਣਾ ਇਹਦੀ ਉਮਰ ਹੋ ਸਕਦੀ ਆ। ਤੇ ਇਹ ਵੀ ਹਾਥੀ ਦਾ ਵੀ ਇਹਨਾਂ ਨੇ ਲਿਖਿਆ ਹੋਇਆ ਵੀ ਹਾਥੀ ਦਾ ਸਿਰ ਆ ਇਹ। ਅੱਛਾ ਜੀ, ਐਂ ਗੱਲਬਾਤ ਆ ਕੋਈ। ਤੇ ਇਧਰਲੇ ਪਾਸੇ ਇੱਕ ਹੋਰ, ਇਹ ਵੀ ਹਾਥੀ ਦਾ ਕੋਈ ਪਾਰਟ ਆ ਯਾਰ, ਆਪਾਂ ਨੂੰ ਬਾਹਲਾ ਅੰਗਰੇਜ਼ੀ ਦੇ ਵਿੱਚ ਸਮਝ ਨਹੀਂ ਆ ਰਿਹਾ, ਪਰ ਇਹਨਾਂ ਨੇ ਲਿਖਿਆ ਵੀ ਢਾਈ ਲੱਖ ਤੋਂ ਲੈ, ਇਹਨਾਂ ਨੇ ਅੰਦਾਜ਼ਾ ਲਾਇਆ ਹੋਇਆ ਵੀ ਢਾਈ ਲੱਖ ਤੋਂ ਲੈ ਕੇ ਮਤਲਬ ਬੱਤੀ ਕੁ ਲੱਖ ਦੇ ਵਿਚਾਲੇ ਵਿਚਾਲੇ ਉਹਦਾ ਮਤਲਬ ਏਰੀ ਉਹਦਾ ਏਜ ਹੋ ਸਕਦੀ ਹੈ, ਵੀ ਇੰਨਾ ਪੁਰਾਣਾ ਇਹ ਹੋ ਸਕਦਾ। ਲੋ ਜੀ, ਹੁਣ ਤੁਹਾਨੂੰ ਆਪਾਂ ਸਭ ਤੋਂ ਪੁਰਾਣਾ ਕੰਕਾਲ ਦਿਖਾ ਦਈਏ ਆਪਣਾ, ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਬੰਦੇ ਧਰਤੀ ਦੇ ਉੱਤੇ ਐਗਜ਼ਿਸਟ ਕਰਦੇ ਸੀ ਜਿੰਨੇ ਪੁਰਾਣੇ, ਤਾਂ ਸਭ ਤੋਂ ਪੁਰਾਣਾ ਇਹ ਵਾਲਾ ਕੰਕਾਲ ਆ ਜੀ। ਇਹਨੂੰ ਕਿਹਾ ਜਾਂਦਾ ਸੀ ਲੂਸੀ। ਤੇ ਜਿਵੇਂ ਜਿਵੇਂ ਉਹਦੀਆਂ ਹੱਡੀਆਂ ਜਾਂ ਜਿਵੇਂ ਜਿਵੇਂ ਉਹਦੇ ਪਾਰਟ ਮਿਲੇ ਨੇ ਬਾਡੀ ਦੇ, ਉਵੇਂ ਇਹਨਾਂ ਨੇ ਬਣਾ ਕੇ ਇੱਥੇ ਰੱਖਤੇ। ਵੀ ਜਿੰਨਾ ਕੁ ਉਹਦੇ ਸਿਰ ਦਾ ਪਾਰਟ ਮਿਲਿਆ, ਜਬਾੜੇ ਦਾ ਪਾਰਟ ਮਿਲਿਆ, ਇਹਨਾਂ ਨੇ ਜਬਾੜਾ ਰੱਖਤਾ। ਜਿੰਨਾ ਕੁ ਉਹਦੇ ਫੇਫੜੇ ਮਿਲੇ, ਉਹਦੇ ਫੇਫੜੇ ਰੱਖਤੇ। ਆਹ ਵਿਚਾਲੇ ਰੀੜ੍ਹ ਦੀ ਹੱਡੀ, ਠੀਕ ਆ, ਇੱਕ ਅੱਧਾ ਪਾਰਟ ਉਹਦੇ ਗੋਡੇ ਦਾ ਮਿਲ ਗਿਆ, ਉਹ ਰੱਖਤਾ। ਤੇ ਇੱਧਰ ਇਹਨਾਂ ਨੇ ਲਿਖਿਆ ਹੋਇਆ ਜੀ ਲੂਸੀ ਬਾਰੇ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਇਹ ਜਨਰਲ ਨੌਲੇਜ ਵਾਲੀਆਂ ਗੱਲਾਂ ਵੀ ਨੇ ਬਾਈ, ਮੈਂ ਨਹੀਂ ਪਹਿਲਾਂ ਇਹ ਗੱਲ ਸੁਣੀ ਸੀ ਕਦੇ। ਤੁਸੀਂ ਦੇਖੋ ਵੀ ਇਹਨਾਂ ਨੇ ਕਿਹਾ ਵੀ ਉੱਨੀ ਸੌ ਚੁਹੱਤਰ ਦੇ ਵਿੱਚ ਸਾਨੂੰ ਇਹ ਲੂਸੀ ਲੱਭੀ ਆ ਤੇ ਇੱਕ ਸੌ ਪੰਜ ਸੈਂਟੀਮੀਟਰ ਉਹਦਾ ਕੱਦ ਹੁੰਦਾ ਸੀ। ਮਤਲਬ ਇੱਥੋਂ ਇਹਨਾਂ ਨੇ ਇਹ ਅੰਦਾਜ਼ਾ ਲਾਇਆ ਵੀ ਬੱਤੀ ਲੱਖ ਸਾਲ ਪਹਿਲਾਂ ਬੰਦੇ ਹੁੰਦੇ ਸੀ। ਬੱਤੀ ਲੱਖ ਸਾਲ ਬਹੁਤ ਵੱਡੀ ਗੱਲ ਹੁੰਦੀ ਆ, ਕੋਈ ਪੰਜ ਦਸ ਹਜ਼ਾਰ ਸਾਲ ਦੀ ਗੱਲ ਨਹੀਂ ਹੋ ਰਹੀ। ਉਦੋਂ ਪਹਿਲਾਂ ਵੀ ਬੰਦੇ ਹੋ ਸਕਦੇ ਨੇ, ਪਰ ਉਹਦਾ ਅੱਜ ਤੱਕ ਕੋਈ ਪ੍ਰੂਫ ਨਹੀਂ ਮਿਲਿਆ। ਉਹ ਜੀ ਲੂਸੀ ਦਾ ਕੰਕਾਲ ਦੇਖਣ ਤੋਂ ਬਾਅਦ ਨਾ ਮੈਂ ਇੱਧਰਲੇ ਪਾਸੇ ਕੰਕਾਲ ਦੇਖਣ ਆ ਗਿਆ। ਇਹਨੇ ਭਾਈ ਉਦੋਂ ਵੀ ਚੱਕਵੀਂ ਗੱਲ ਕਰਤੀ, ਇਹ ਕਿਸੇ ਬੱਚੇ ਦਾ ਕੰਕਾਲ ਆ, ਠੀਕ ਆ। ਤੇ ਜਿੰਨੇ ਕੁ ਉਹਦੇ ਪਾਰਟ ਮਿਲੇ ਨੇ ਓਨੇ ਕੁ ਇਹਨਾਂ ਨੇ ਸਾਂਭ ਕੇ ਰੱਖ ਲਏ। ਜਦੋਂ ਲੈਬਾਂ ਦੇ ਵਿੱਚ ਇਹਦਾ ਟੈਸਟ ਹੋਇਆ ਤਾਂ ਪਤਾ ਲੱਗਿਆ ਭਾਈ ਇਹ ਲੂਸੀ ਤੋਂ ਵੀ ਡੇਢ ਲੱਖ ਸਾਲ ਪੁਰਾਣਾ ਕੰਕਾਲ ਆ। ਇੱਥੇ ਤੁਸੀਂ ਇੱਥੇ ਲਿਖਿਆ ਹੋਇਆ ਪੜ੍ਹ ਸਕਦੇ ਹੋ, ਲੂਸੀ ਹੈਗੀ ਹੈ ਜੀ ਤਿੰਨ ਪੁਆਇੰਟ ਦੋ ਮਿਲੀਅਨ ਸਾਲ ਪੁਰਾਣੀ, ਤੇ ਇਹ ਬੱਚਾ ਹੈਗਾ, ਮਤਲਬ ਕੁੜੀ ਦਾ ਕੰਕਾਲ ਆ ਇਹ, ਇਹ ਤਿੰਨ ਪੁਆਇੰਟ ਤਿੰਨ ਮਿਲੀਅਨ ਸਾਲ ਪੁਰਾਣੀ ਗੱਲਬਾਤ ਆ। ਤੇ ਥੱਲੋਂ ਇਹਨਾਂ ਨੇ ਚੌਥੀ ਲਾਈਨ ਦੇ ਵਿੱਚ ਲਿਖਿਆ ਹੋਇਆ ਵੀ ਜਦੋਂ ਇਹ ਬੱਚਾ ਮਰਿਆ ਤਾਂ ਉਦੋਂ ਇਹ ਤਿੰਨ ਕੁ ਸਾਲ ਦਾ ਸੀ, ਤੇ ਡੇਢ ਲੱਖ ਸਾਲ ਪਹਿਲਾਂ ਇਹ ਲੂਸੀ ਤੋਂ ਪਹਿਲਾਂ ਵੀ ਹੁੰਦਾ ਸੀ। ਹੁਣ ਜਿੱਥੋਂ ਇਹ ਬੱਚਾ ਆਇਆ ਹੋਊਗਾ ਤਾਂ ਉਹਦੀ ਮਾਂ ਵੀ ਇਸ ਤੋਂ ਵੱਡੀ ਉਮਰ ਦੀ ਹੋਊਗੀ, ਪਰ ਉਹਦਾ ਕੰਕਾਲ ਹਜੇ ਤੱਕ ਕੋਈ ਮਿਲਿਆ ਨਹੀਂ ਹੈਗਾ। ਤਾਂ ਮਤਲਬ ਐਡੀਆਂ ਹੈਰਾਨ ਕਰਨ ਵਾਲੀਆਂ ਚੀਜ਼ਾਂ ਇਹਨਾਂ ਨੇ ਰੱਖੀਆਂ ਹੋਈਆਂ ਨੇ। ਨਿੱਕੇ ਨਿੱਕੇ ਜਿਹੜੇ ਪਾਰਟ ਮਿਲੇ ਨੇ ਇਹਨਾਂ ਦੇ ਬਾਡੀ ਦੇ, ਉਹ ਵੀ ਇਹਨਾਂ ਨੇ ਸਾਂਭ ਕੇ ਰੱਖ ਲਏ ਯਾਰ। ਦੁਨੀਆ ਦਾ ਸਭ ਤੋਂ ਪੁਰਾਣਾ ਬੱਚਾ ਤਿੰਨ ਸਾਲ ਦਾ ਤੇ ਤੇਤੀ ਲੱਖ ਸਾਲ ਪੁਰਾਣੀ ਗੱਲਬਾਤ ਇਸ ਬੱਚੇ ਦੀ। ਤੇ ਜਿਹੜਾ ਆ ਲੂਸੀ ਵਾਲਾ ਕੰਕਾਲ ਪਿਆ, ਇਹਦੇ ਬਾਰੇ ਜ਼ਿਆਦਾ ਚਰਚਾ ਤਾਂ ਹੁੰਦੀ ਆ ਕਿਉਂਕਿ ਇਹ ਪੂਰੀ ਹਿਊਮਨ ਬਾਡੀ ਸੀ ਇੱਕ, ਜਿਹਦੇ ਵੱਧੋ ਵੱਧ ਆਪਾਂ ਨੂੰ ਪਾਰਟ ਮਿਲੇ ਨੇ, ਤੇ ਇਹ ਬੱਤੀ ਲੱਖ ਸਾਲ ਪੁਰਾਣੀ ਗੱਲਬਾਤ ਆ। ਇੱਥੇ ਸਕਰੀਨ ਤੇ ਤੁਸੀਂ ਇਥੋਪੀਆ ਦਾ ਮੈਪ ਦੇਖ ਰਹੇ ਹੋ। ਜਿਹੜੀ ਆਹ ਸਾਈਡ ਤੇ ਚੁੰਝੀ ਨਿਕਲੀ ਹੋਈ ਹੈ, ਇਹਨੂੰ ਅਫਰੀਕਾ ਦਾ ਹਾਰਨ ਕਿਹਾ ਜਾਂਦਾ, ਮਤਲਬ ਸਿੰਗ ਹੁੰਦਾ ਜਿਹੜਾ ਮੈਪ ਦਾ। ਤੇ ਇਹ ਕੰਟਰੀ ਉਸ ਹਾਰਨ ਤੇ ਬਣੀ ਹੋਈ ਆ। ਥੱਲੇ ਸੋਮਾਲੀਆ, ਇੱਥੇ ਵੀ ਲੜਾਈ ਚੱਲ ਰਹੀ ਆ ਸੋਮਾਲੀਲੈਂਡ ਦੀ। ਤੇ ਆਹ ਥੱਲੇ ਜਿਬੂਤੀ ਕੰਟਰੀ ਆ ਗਈ ਜੀ, ਇਹਦੇ ਉੱਪਰ ਐਰੀਟਰੀਆ। ਐਰੀਟਰੀਆ ਵੀ ਜਿਹੜੀ ਹੈਗੀ ਹੈ ਕੰਟਰੀ, ਇਹ ਇਹਦੇ ਵਿੱਚੋਂ ਲੜ ਕੇ ਬਾਹਰ ਹੋਈ ਆ, ਇਥੋਪੀਆ ਤੋਂ ਆਜ਼ਾਦ ਹੋਈ ਆ। ਆਹ ਸੁਡਾਨ ਆ ਗਿਆ, ਥੱਲੇ ਸਾਊਥ ਸੁਡਾਨ ਆ। ਸਾਊਥ ਸੁਡਾਨ ਵੀ ਬਹੁਤ ਜ਼ਿਆਦਾ ਨਵਾਂ ਦੇਸ਼ ਆ, ਰੀਸੈਂਟ ਹੀ ਬਣਿਆ ਹਜੇ ਇਹ। ਮੈਨੂੰ ਲੱਗਦਾ ਵੀ ਮੈਂ ਡੇਟ ਲਿਖ ਦੂੰਗਾ, ਐਗਜ਼ੈਕਟ ਯਾਦ ਨਹੀਂ, ਪਤਾ ਨਹੀਂ ਦੋ ਹਜ਼ਾਰ ਗਿਆਰਾਂ 'ਚ ਬਣਿਆ ਸ਼ਾਇਦ ਇਹ ਨਵਾਂ ਦੇਸ਼। ਥੱਲੇ ਇਹਦੇ ਨਾਲ ਕੀਨੀਆ ਦਾ ਬਾਰਡਰ ਲੱਗਦਾ। ਤੇ ਇਹਨਾਂ ਨੇ ਅੱਡ ਅੱਡ ਥਾਂ ਦੇ ਉੱਤੇ ਮਤਲਬ ਨੰਬਰ ਲਾਏ ਹੋਏ ਨੇ ਵੀ ਕਿੱਥੋਂ ਕਿੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲੀਆਂ ਨੇ। ਆਹ ਉਹ ਮਕੇਲੇ ਜਿੱਧਰਲੇ ਪਾਸੇ ਆਪਾਂ ਜਾ ਕੇ ਆਏ ਆ ਤੇ ਜਿੱਥੋਂ ਉਹ ਕੰਕਾਲ ਮਿਲ ਰਹੇ ਨੇ। ਅਰਬਾ ਮਿੰਚ ਵਾਲਾ ਪਾਸਾ, ਇੱਧਰਲੇ ਪਾਸੇ ਨੂੰ ਆਪਾਂ ਜਾਣਾ ਜਿੱਥੇ ਇਹਨਾਂ ਦੇ ਟਰਾਈਬਾਂ ਰਹਿੰਦੀਆਂ ਨੇ।
ਐਵੇਂ ਦਾ ਕੁਝ ਮੈਪ ਹੈ ਇਹਨਾਂ ਦਾ ਜੀ ਮਿਊਜ਼ੀਅਮ ਦਾ। ਆ ਵਿਚਾਲੇ ਇਧਰ ਸੀ ਚੱਲ ਰਿਹਾ ਆ, ਇੱਥੇ ਇੱਥੇ ਯਮਨ, ਯਮਨ ਦੇ ਉੱਪਰਲੇ ਪਾਸੇ ਸਾਊਦੀ ਅਰਬ, ਪਰਲੇ ਪਾਸੇ ਓਮਾਨ, ਉਹਦੇ ਨਾਲ ਹੀ ਦੁਬਈ ਲੱਗਦਾ, ਯੂ ਏ ਈ। ਐਵੇਂ ਦਾ ਕੁਝ ਮੈਪ ਆ ਜੀ ਇਹਦਾ। ਮੈਂ ਟਿਕਟ ਤੁਹਾਨੂੰ ਦੱਸ ਹੀ ਦਿੱਤੀ ਵੀ ਤੀਹ ਕੁ ਰੁਪਏ ਦੀ ਟਿਕਟ ਲੱਗਦੀ ਆ। ਕੈਮਰੇ ਦਾ ਇੱਥੇ ਕੋਈ ਵੀ ਪੈਸਾ ਨਹੀਂ ਲੈਂਦੇ, ਕਿਉਂਕਿ ਜ਼ਿਆਦਾਤਰ ਮਿਊਜ਼ੀਅਮ ਦੇ ਵਿੱਚ ਕੈਮਰੇ ਅਲਾਊਡ ਨਹੀਂ ਹੁੰਦੇ, ਪਰ ਇੱਥੇ ਕਿਸੇ ਨੇ ਵੀ ਆਪਾਂ ਨੂੰ ਕੈਮਰਾ ਚਲਾਉਣ ਤੋਂ ਰੋਕਿਆ ਨਹੀਂ ਹੈਗਾ। ਵੱਡੇ ਕੈਮਰੇ ਦੀ ਮੈਂ ਕੋਈ ਗਾਰੰਟੀ ਨਹੀਂ ਲੈਂਦਾ, ਫੋਨ ਦੇ ਵਿੱਚ ਤਾਂ ਮੈਨੂੰ ਕਿਸੇ ਨੇ ਨਹੀਂ ਟੋਕਿਆ। ਤੇ ਐਵੇਂ ਦੀ ਕੋਈ ਬਿਲਡਿੰਗ ਬਣੀ ਹੋਈ ਆ। ਮੌਸਮ ਇੱਥੇ ਮਿੰਟੋ ਮਿੰਟ ਬਦਲ ਜਾਂਦਾ ਸਰਕਾਰਾਂ ਵਾਂਗੂ। ਪਹਿਲਾਂ ਬੱਦਲਵਾਈ ਹੋ ਗਈ ਸੀ, ਹੁਣ ਫੇਰ ਧੁੱਪ ਨਿਕਲ ਆਈ। ਠੀਕ ਹੈ ਗੁਰਪ੍ਰੀਤ ਬਾਈ, ਕਿਵੇਂ ਲੱਗੀ ਚੀਜ਼ ਦੇਖ ਕੇ ਮਾੜਾ ਦੱਸੋ ਤੁਸੀਂ ਵੀ, ਦਿਓ ਕੋਈ ਆਪਦਾ ਬਿਆਨ।
ਬਹੁਤ ਵਧੀਆ ਲੱਗਾ ਵੱਡੇ ਵੀਰ।
ਬੱਤੀ ਸਾਲ ਪੁਰਾਣੀ ਗੱਲਬਾਤ ਆ ਹਨਾ।
ਹੈਰਾਨ ਹੋ ਜੇ ਅੱਜ ਦੇਖ ਕੇ ਏਡਾ।
ਹਾਂ ਬਾਈ ਪਹਿਲਾਂ ਆ ਨਹੀਂ ਰਿਹਾ ਸੀ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਚੱਲ ਚੱਲੀਏ ਯਾਰ, ਤੁਸੀਂ ਵਿਹਲੇ ਹੋ ਮੈਂ ਹੀ ਵਿਹਲਾ, ਵੀ ਕੋਈ ਨਵੀਂ ਚੀਜ਼ ਦੇਖ ਆਉਣਾ। ਬਾਈ ਕਹਿੰਦਾ ਵੀ ਬਹੁਤ ਘੈਂਟ ਚੀਜ਼ ਲੱਗੀ, ਬੱਤੀ ਲੱਖ ਸਾਲ ਪੁਰਾਣੀ ਗੱਲਬਾਤ ਹਨਾ।
ਬਹੁਤ ਦੇਖੇ ਪਰ ਫਸਟ ਟਾਈਮ ਦੇਖਿਆ ਇਦਾਂ ਦਾ।
ਐਵੇਂ ਦੀ ਗੱਲਬਾਤ।
ਪੁਰਾਣਾ।
ਹਾਂ, ਕਿਉਂਕਿ ਅਫਰੀਕਾ ਦੇ ਵਿੱਚ ਭਾਈ ਇਹੋ ਜਿਹਾ ਕੁਝ ਬਾਹਲਾ ਪੁਰਾਣੀਆਂ ਸਿਵਲਾਈਜੇਸ਼ਨ ਹੋ ਗਏ, ਪੁਰਾਣੇ ਜਾਨਵਰ ਹੋ ਗਏ, ਪੁਰਾਣੇ ਕੰਕਾਲ ਹੋ ਗਏ, ਇਹ ਮਤਲਬ ਖੋਜ ਖੂਜ ਕਰਨ ਵਾਸਤੇ ਨਾ ਅਫਰੀਕਾ ਦੀ ਧਰਤੀ ਦੇ ਵਿੱਚ ਖਣਿਜ ਪਦਾਰਥ ਹੋ ਗਏ, ਤਾਂ ਇਹੋ ਜਿਹਾ ਕੁਝ ਇਹਨਾਂ ਕੋਲ ਬਹੁਤ ਆ ਐਕਸਪੈਰੀ ਐਕਸਪੈਰੀਮੈਂਟ ਕਰਨ ਵਾਸਤੇ।
ਪੁਰਾਣਾ ਜੁਗਾੜ ਦੇਖਿਆ।
ਐਵੇਂ ਦਾ ਕੋਈ ਮਾਹੌਲ ਆ। ਹੁਣ ਪੰਜ ਸੱਤ ਫੋਟੋਆਂ ਖਿੱਚ ਲਈਏ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਆਪਦਾ ਸਮਾਨ ਸਮੂਨ ਲੈਣ। ਕਿ ਤੁਸੀਂ ਕਦੇ ਇੱਥੇ ਆਏ ਤਾਂ ਇਸ ਚੀਜ਼ ਨੂੰ ਜ਼ਰੂਰ ਦੇਖ ਕੇ ਜਾਇਓ ਬਾਈ, ਇਹ ਬਹੁਤ ਕੰਮ ਦੀ ਚੀਜ਼ ਮੈਨੂੰ ਲੱਗੀ ਜੇ ਤੁਹਾਨੂੰ ਸ਼ੌਂਕ ਹੈ ਇਹਨਾਂ ਚੀਜ਼ਾਂ ਦਾ। ਠੰਡੀ ਠੰਡੀ ਹਵਾ ਅੱਖਾਂ 'ਚ ਵੱਜਦੀ ਨਾ, ਅੱਖਾਂ ਬੰਦ ਹੁੰਦੀਆਂ ਨੇ। ਤੇ ਹੁਣ ਆਪਾਂ ਇੱਥੋਂ ਚੱਲਾਂਗੇ ਜੀ, ਇੱਕ ਦੋ ਕੰਮ ਕਰਨੇ ਨੇ, ਸਮਾਨ ਲੈਣੇ ਨੇ, ਉਹ ਲੈਣੇ ਆ। ਤੇ ਇੱਕ ਮੈਂ ਕਰਾਉਣੇ ਸੀ ਬੂਟ ਸਾਫ਼ ਕਰਾਉਣੇ ਨੇ ਯਾਰ, ਬੂਟਾਂ ਦਾ ਬਾਹਲਾ ਜਲੂਸ ਨਿਕਲ ਗਿਆ। ਜਿਹੜਾ ਵੀ ਬੰਦਾ ਉਧਰਲੇ ਪਾਸੇ ਘੁੰਮਣ ਜਾਂਦਾ ਨਾ ਜਿੱਧਰ ਆਪਾਂ ਗਏ ਸੀ, ਤਾਂ ਉਹਨਾਂ ਸਾਰਿਆਂ ਬੰਦਿਆਂ ਦਾ ਹੀ ਬੂਟਾਂ ਦਾ ਜਲੂਸ ਐਂ ਨਿਕਲ ਜਾਣਾ ਜਿਵੇਂ ਆਪਣਾ ਨਿਕਲਿਆ ਹੋਇਆ। ਇੱਧਰਲੇ ਪਾਸੇ ਨਾ ਇੱਕ ਲਾਇਬ੍ਰੇਰੀ ਬਣੀ ਹੋਈ ਹੈ ਤੇ ਲਾਇਬ੍ਰੇਰੀ ਦੇ ਬਾਹਰ ਇਹਨਾਂ ਨੇ ਸਟੈਚੂ ਦੇਖੋ ਕਿਵੇਂ ਦਾ ਬਣਾਇਆ ਹੋਇਆ। ਸਾਰੀਆਂ ਕਿਤਾਬਾਂ ਤੇ ਕਿਤਾਬਾਂ ਦੀਆਂ ਤਹਿ ਲਾ ਕੇ ਇਹਨਾਂ ਨੇ ਰੱਖੀ ਹੋਈ ਆ। ਉਹ ਪਿਛਲੇ ਪਾਸੇ ਸਾਰੀ ਲਾਇਬ੍ਰੇਰੀ, ਸਟੇਸ਼ਨਰੀ, ਇਹੋ ਜਿਹਾ ਕੁਝ ਸਮਾਨ ਮਿਲਦਾ ਇੱਥੇ। ਤੇ ਬਾਕੀ ਇੱਥੇ ਕੌਫੀ ਭਾਈ ਬਹੁਤ ਮਸ਼ਹੂਰ ਆ, ਮੈਂ ਤੁਹਾਨੂੰ ਦੱਸ ਕੇ ਹਟਿਆ। ਇਹ ਕਹਿੰਦੇ ਨੇ ਵੀ ਕਲੇਮ ਕਰਦੇ ਨੇ, ਇਹਦਾ ਰੌਲਾ ਵੀ ਚੱਲਦਾ ਇੱਕ ਦੋ ਕੰਟਰੀਆਂ ਦੇ ਨਾਲ ਹੋਰ। ਇਥੋਪੀਆ ਵਾਲੇ ਕਹਿੰਦੇ ਨੇ ਵੀ ਕੌਫੀ ਦੀ ਕਾਢ ਅਸੀਂ ਕੱਢੀ ਆ ਹਜ਼ਾਰ ਸਾਲ ਪਹਿਲਾਂ। ਸਾਡਾ ਕੋਈ ਬੰਦਾ ਬੱਕਰੀਆਂ ਚਾਰਨ ਗਿਆ ਸੀ, ਉਹਦੀਆਂ ਬੱਕਰੀਆਂ ਨੇ ਪੌਦੇ ਖਾ ਲਏ, ਉਹਦੀਆਂ ਬੱਕਰੀਆਂ ਐਕਟਿਵ ਹੋ ਗਈਆਂ, ਵਧੀਆ ਖੇਡਣ ਖੂਡਣ ਲੱਗ ਗਈਆਂ। ਫਿਰ ਉਹਨੇ ਉਹ ਪੌਦਾ ਦੇਖਿਆ ਜਿਹੜਾ ਬੱਕਰੀਆਂ ਖਾ ਕੇ ਖੇਡਣ ਲੱਗ ਜਾਂਦੀਆਂ ਸੀ, ਐਕਟਿਵ ਹੋ ਜਾਂਦੀਆਂ ਸੀ ਨਾਰਮਲ ਦਿਨਾਂ ਨਾਲੋਂ। ਫਿਰ ਉੱਥੋਂ ਕਹਿੰਦੇ ਐਂ ਕਰਕੇ ਗੱਲ ਚੱਲੀ ਆ। ਇਹਦੇ ਬਾਰੇ ਸਟੋਰੀ ਆਪਾਂ ਤੁਹਾਨੂੰ ਪਹਿਲਾਂ ਵਲੌਗਾਂ ਦੇ ਵਿੱਚ ਦੱਸ ਰੱਖੀ ਆ ਚੰਗੀ ਤਰ੍ਹਾਂ। ਹਜ਼ਾਰ ਕੁ ਸਾਲ ਪਹਿਲਾਂ ਇਹ ਕਹਿੰਦੇ ਨੇ ਵੀ ਸਾਡੇ ਕੋਲ ਕੌਫੀ ਦੀ ਜਿਹੜੀ ਖੋਜ ਸੀ ਉਹ ਅਸੀਂ ਕਰ ਲਈ ਸੀ। ਲੋ ਜੀ, ਇਥੋਪੀਆ ਦੇਸ਼ ਬਾਰੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਵੀ ਇਹ ਇਕਲੌਤਾ ਦੇਸ਼ ਆ ਜੀ ਜਿੱਥੇ ਤੁਹਾਨੂੰ ਸਿਰਫ ਜਵਾਨ ਮੁੰਡੇ ਕੁੜੀਆਂ ਦੇਖਣ ਨੂੰ ਮਿਲਣਗੀਆਂ। ਮਤਲਬ ਪੰਜਾਹ ਸਾਲ ਤੋਂ ਉੱਤੇ ਇੱਥੇ ਬਹੁਤ ਰੇਅਰ ਬੰਦਾ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਇਹਨਾਂ ਬੰਦਿਆਂ ਦੀ ਉਮਰ ਬਹੁਤ ਘੱਟ ਆ ਯਾਰ। ਵੀ ਪੰਜਾਹ ਸਾਲ ਤੱਕ ਬੰਦਾ ਤੇ ਅਠਵੰਜਾ ਸਾਲ ਤੱਕ ਇਹਨਾਂ ਨੇ ਕਿਹਾ ਵੀ ਬੁੜੀ ਜਿਉਂਦੀ ਰਹਿੰਦੀ ਆ, ਉਦੋਂ ਬਾਅਦ ਉਹ ਚੜ੍ਹਾਈ ਕਰ ਜਾਂਦੇ ਨੇ।
ਤੇ ਮਤਲਬ ਜਵਾਨ ਲੋਕਾਂ ਦਾ ਦੇਸ਼ ਤੁਸੀਂ ਕਹਿ ਸਕਦੇ ਹੋ। ਜਿਵੇਂ ਆਪਾਂ ਜਾਪਾਨ ਘੁੰਮਣ ਜਾਈਏ ਤਾਂ ਜਾਪਾਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਬਹੁਤ ਉੱਥੇ ਸੌ ਸੌ ਸਾਲ ਦੇ ਬੁੱਢੇ ਲੋਕ ਵੀ ਤੁਰੇ ਫਿਰਦੇ ਨੇ। ਯੂਰਪ 'ਚ ਵੀ ਆਈ ਆ, ਉੱਥੇ ਤੁਹਾਨੂੰ ਬਜ਼ੁਰਗ ਬਹੁਤ ਦੇਖਣ ਨੂੰ ਮਿਲੂਗਾ, ਪਰ ਇਹਨਾਂ ਕੰਟਰੀਆਂ ਦੇ ਵਿੱਚ ਤੁਹਾਨੂੰ ਸਿਰਫ ਜਵਾਨ ਬੰਦੇ ਦੇਖਣ ਨੂੰ ਮਿਲਣਗੇ। ਚਾਹੇ ਆਪਣੇ ਕੈਮਰੇ 'ਚ ਚੈੱਕ ਕਰ ਲਿਓ ਜਾਂ ਫਿਰ ਅੱਗੇ ਜਿਹੜੇ ਆਪਣੇ ਵਲੌਗ ਪਹਿਲਾਂ ਆਪਾਂ ਅਪਲੋਡ ਕਰਤੇ ਉਹਦੇ ਵਿੱਚ ਦੇਖ ਲਿਓ। ਸੜਕਾਂ ਤੇ ਕੋਈ ਵੀ ਬੁੱਢਾ ਬੰਦਾ ਮੈਂ ਯਾਰ ਤੁਰਦਾ ਹੀ ਨਹੀਂ ਦੇਖਿਆ, ਜਿੰਨੇ ਵੀ ਇੱਧਰ ਆ ਰਹੇ ਨੇ। ਇਹ ਗੱਲ ਇਹ ਨਹੀਂ ਹੈਗੀ ਮੈਂ ਲੋਕਾਂ ਨੂੰ ਦੇਖ ਕੇ ਜੱਜ ਕਰ ਰਿਹਾ, ਇਹ ਚੀਜ਼ਾਂ ਆਨਲਾਈਨ ਰਿਕਾਰਡ ਦੇ ਵਿੱਚ ਹੈਗੀਆਂ ਨੇ ਵੀ ਇਥੋਪੀਆ ਜਵਾਨ ਲੋਕਾਂ ਦਾ ਦੇਸ਼ ਹੈ ਜੀ। ਉਧਰ ਸਾਹਮਣੇ ਇੱਕ ਐਗਜ਼ੀਬਿਸ਼ਨ ਸੈਂਟਰ ਬਣਿਆ ਹੋਇਆ ਤੇ ਆਪਾਂ ਟੈਕਸੀ ਬੁੱਕ ਕਰਾਈ ਸੀ ਫੈਰਸ ਐਪਲੀਕੇਸ਼ਨ ਤੋਂ। ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਉਹ ਸਾਹਮਣੇ ਚੀਜ਼ ਕੀ ਆ? ਬਾਈ ਕਹਿੰਦਾ ਵੀ ਉਹ ਐਗਜ਼ੀਬਿਸ਼ਨ ਸੈਂਟਰ ਆ, ਉੱਥੇ ਤਿਆਰੀ ਸ਼ੁਰੂ ਹੋ ਰਹੀ ਹੈ ਨਵੇਂ ਸਾਲ ਦੀ। ਤੇ ਨਵਾਂ ਸਾਲ ਨੂੰ ਮੈਂ ਬਾਈ ਨੂੰ ਪੁੱਛਿਆ ਕਿੰਨੇ ਦਿਨ ਰਹਿ ਗਏ? Brother, twenty days left for the new year.
Yeah.
ਆਹ ਦੇਖ ਲਓ, ਨਵੇਂ ਸਾਲ ਨੂੰ ਸਿਰਫ ਵੀਹ ਦਿਨ ਰਹਿ ਗਏ ਇੱਥੇ। So what will be the exact date, at what date the new year will be?
So Ethiopian calendar is different from
Yes yes that I know.
So today is fifteen.
ਹਾਂ,
So there is uh, another month named uh, Pagume.
Okay,
So after August there is a month named Pagume. It is around five or six days.
ਅੱਛਾ
So when you add it up, it's around twenty days left.
ਠੀਕ ਆ। ਬਾਈ ਉਹੀ ਗੱਲ ਕਰ ਰਿਹਾ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ। ਬਾਈ ਨੇ ਪੰਜ ਛੇ ਦਿਨਾਂ ਦੀ ਗੱਲ ਕੀਤੀ, ਉਹ ਜਿਹੜਾ ਤੇਰ੍ਹਵਾਂ ਮਹੀਨਾ ਇਹਨਾਂ ਦਾ ਸਟਾਰਟ ਹੋਊਗਾ। ਤੇਰ੍ਹਵੇਂ ਮਹੀਨੇ 'ਚ ਇਹਨਾਂ ਦੇ ਪੰਜ ਛੇ ਦਿਨ ਹੁੰਦੇ ਨੇ। ਇਹਨਾਂ ਦੇ ਇਥੋਪੀਅਨ ਕੈਲੰਡਰ ਦੇ ਅਕੋਰਡਿੰਗ ਉਸ ਮਹੀਨੇ ਨੂੰ, ਉਸ ਦਿਨ ਨੂੰ ਕੁਝ ਹੋਰ ਕਿਹਾ ਜਾਂਦਾ। ਤੇ ਬਾਈ ਨੇ ਉਹ ਵੀ ਆਪਾਂ ਨੂੰ ਨਾਂ ਦੱਸਿਆ, ਮੇਰੇ ਫੇਰ ਨਹੀਂ ਨਾਮ ਯਾਦ ਲੱਗਿਆ, ਮੈਂ ਥੱਲੇ ਲਿਖ ਦੂੰਗਾ ਇੰਟਰਨੈਟ ਤੋਂ ਲੱਭ ਕੇ। ਤੇ ਤੁਸੀਂ ਦੇਖ, and what is the year right now in Ethiopia according to the Ethiopian calendar?
It's twenty seventeen.
twenty seventeen, ਦੋ ਹਜ਼ਾਰ ਸਤਾਰਾਂ ਚੱਲ ਰਿਹਾ ਅੱਜ ਦੀ ਡੇਟ ਦੇ ਵਿੱਚ ਇਥੋਪੀਆ ਦੇ ਵਿੱਚ, ਤੇ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਜੀ ਰਹੇ ਹਾਂ। ਤੁਸੀਂ ਦੇਖੋ ਬਈ ਇਹ ਵੀ ਇੱਕ ਸਿਸਟਮ ਦੁਨੀਆ ਦੇ ਵਿੱਚ ਚੱਲ ਰਿਹਾ ਤੇ ਆਪਾਂ ਨੂੰ ਇਹ ਚੀਜ਼ ਦਾ ਸ਼ਾਇਦ ਬਹੁਤ ਲੋਕਾਂ ਨੇ ਪਹਿਲੀ ਵਾਰ ਸੁਣੀ ਹੋਵੇ ਜੀ। ਬਾਈ ਗੁਰਪ੍ਰੀਤ, ਪਹਿਲਾਂ ਪਤਾ ਸੀ ਇਹ ਚੀਜ਼ ਦਾ?
ਨਹੀਂ ਬਾਈ, ਬਿਲਕੁਲ ਨਹੀਂ ਪਤਾ ਮੈਨੂੰ ਬਿਲਕੁਲ ਨਹੀਂ ਵੀਰ।
ਨਹੀਂ ਪਤਾ ਸੀ। ਹਾਂ, ਇਹ ਵੀ ਬੰਦਾ ਜੇ ਇੱਧਰ ਘੁੰਮਣ ਆਉਂਦਾ ਜਾਂ ਮਾੜਾ ਮੋਟਾ ਰਿਸਰਚ ਕਰਦਾ ਫੇਰ ਹੀ ਪਤਾ ਲੱਗਦੀਆਂ ਨੇ, ਨਹੀਂ ਐਵੇਂ ਦੀਆਂ ਗੱਲਾਂ ਕੋਈ ਇੱਥੇ ਬੰਦਾ ਤੁਹਾਡੇ ਨਾਲ ਕਰਦਾ ਨਹੀਂ ਹੈਗਾ। ਇਹ ਆਪਦੇ ਅਫੀਸ਼ੀਅਲ ਕੰਮਾਂ ਦੇ ਵਿੱਚ ਇਹੋ ਜਿਹੀਆਂ ਡੇਟਾਂ, ਇਹੋ ਜਿਹੇ ਜਿਹੜੇ ਈਅਰ ਨੇ ਉਹ ਲਿਖਦੇ ਨੇ। ਉਹ ਲੂਈਸਾ ਸੀ ਜਿਹੜੀ, ਉਹਨੂੰ ਪਤਾ ਸੀ ਇਹ ਚੀਜ਼ ਦਾ, ਕਿਉਂਕਿ ਉਹ ਹਸਪੀਟਲ 'ਚ ਕੰਮ ਕਰਦੀ ਹੈ, ਡਾਕਟਰ ਆ ਉਹ ਇਥੋਪੀਆ ਦੇ ਵਿੱਚ, ਤੇ ਉਹ ਕਹਿੰਦੇ ਵੀ ਸਾਨੂੰ ਪਤਾ ਇੱਥੇ ਦੋ ਹਜ਼ਾਰ ਸਤਾਰਾਂ ਚੱਲ ਰਿਹਾ। ਮਾਰਕੀਟ ਦੇ ਵਿੱਚ ਆਪਾਂ ਘੁੰਮ ਫਿਰ ਕੇ ਆ ਗਏ ਸੀ ਤੇ ਇਧਰਲੇ ਪਾਸੇ ਬੰਦਿਆਂ ਤੋਂ ਆਪਾਂ ਆਪਦੇ ਬੂਟ ਸਾਫ਼ ਕਰਾਉਣ ਲੱਗੇ ਆ। ਪੰਜਾਹ ਵੀਰ ਮਤਲਬ ਤੀਹ ਕੁ ਰੁਪਈਏ ਲੈਣਗੇ, ਜਿਹੜੇ ਸਾਈਡਾਂ ਤੇ ਆਪਣੇ ਸਲਫਰ ਸੁਲਫਰ ਲੱਗਿਆ ਹੋਇਆ ਉਹ ਲਾਹ ਦੇਣਗੇ। Brother, no water go inside, no water. ਕਿੱਧਰ ਗਿਆ ਦੂਜਾ ਬੰਦਾ ਅੰਗਰੇਜ਼ੀ ਵਾਲਾ ਯਾਰ? ਕਿਤੇ ਬੂਟ ਹੀ ਗਿੱਲੇ ਕਰ ਦੇਣ, ਮੁੜ ਕੇ ਸੁੱਕਣ ਨਾ। ਇੱਥੇ ਗਰਮੀ ਵੀ ਨਹੀਂ ਪੈਂਦੀ ਹੈਗੀ, ਠੰਡ ਹੀ ਪੈਂਦੀ ਹੈ ਸਿੱਧੀ। ਕਰਨਗੇ ਪੈਰ ਗਿੱਲਾ।
India Babuji.
ਹਾਂ, India. How do you know Babu ji?
Babuji is
ਹਾਂ, ਬਾਬੂ ਜੀ। ਬਾਈ ਇਹ ਬਾਬੂ ਜੀ ਬਾਬੂ ਜੀ ਕਹਿਣਾ ਜਾਣਦੇ ਨੇ, ਪਰ ਇਹਨਾਂ ਨੂੰ ਬਾਬੂ ਜੀ ਦਾ ਮਤਲਬ ਨਹੀਂ ਪਤਾ ਇਹ ਬਾਬੂ ਜੀ ਕਿਹਨੂੰ ਕਹਿੰਦੇ ਹੁੰਦੇ ਨੇ। ਚਲੋ ਐ ਆਪਾਂ ਬੂਟ ਸਾਫ਼ ਕਰਾ ਰਹੇ ਹਾਂ। ਇੱਥੇ ਕਲਚਰ ਹੀ ਆ ਬਾਈ ਇਹ, ਕਿਉਂਕਿ ਬੂਟਾਂ ਤੇ ਇੱਥੇ ਰੰਗ ਬਾਹਲਾ ਜੰਮ ਗਿਆ। ਇਹ ਰੰਗ ਨਾ ਸਲਫਰ ਆ ਬਾਈ। This is sulphur bro, sulphur Gafar region. ਲੈਣਾ ਨਹੀਂ ਹੈਗਾ ਇਹ। ਚਲ ਦੇਖਦੇ ਆ ਕੀ ਬਣਦਾ। ਬਾਈ ਨੇ ਬੂਟ ਧੋਤੇ ਨੇ, ਪਰ ਇਧਰਲੇ ਪਾਸਿਓਂ ਭਾਈ ਆ ਪੀਲੇ ਰੰਗ ਦੀ ਜਿਹੜੀ ਹਲਦੀ ਲੱਗੀ ਆ ਆਪਣੇ ਬੂਟਾਂ ਨੂੰ, ਲਹੀ ਨਹੀਂ ਹੈਗੀ। ਤੇ ਇਹਨੇ ਜ਼ੋਰ ਲਾਇਆ, ਬੁਰਸ਼ ਬਰਸ਼ ਮਾਰਿਆ, ਇਹ ਤੋਂ ਲਿਹਾ ਨਹੀਂ ਹੈਗਾ। ਪਰ ਆਪਣੇ ਬੂਟ ਫੈਂਸੀ ਜਿਹੇ ਨੇ ਯਾਰ, ਰੰਗ ਬਰੰਗੇ ਜਿਹੇ ਬੂਟ ਨੇ। ਮੈਨੂੰ ਲੱਗਦਾ ਵੀ ਇਹ ਡਿਜ਼ਾਈਨ ਹੀ ਲੱਗਦਾ ਦੂਰੋਂ, ਇਹ ਗੰਦੇ ਨਹੀਂ ਲੱਗਦੇ, ਡਿਜ਼ਾਈਨ ਲੱਗ ਰਿਹਾ। ਆ ਇੱਧਰ ਵੀ ਜੀ। ਘੁੰਮ ਫਿਰ ਕੇ ਆਪਾਂ ਆਪਦੇ ਇੰਡੀਅਨ ਰੈਸਟੋਰੈਂਟ ਦੇ ਵਿੱਚ ਦੁਬਾਰੇ ਆ ਗਏ ਆ। ਤੇ ਹੁਣ ਕੱਲ੍ਹ ਨੂੰ ਮੈਂ ਇੱਥੇ ਰੁਕੂੰਗਾ ਜਾਂ ਨਹੀਂ ਰੁਕੂੰਗਾ, ਇਹਦਾ ਮੈਨੂੰ ਕੋਈ ਨਹੀਂ ਪਤਾ। ਤੇ ਤੁਹਾਨੂੰ ਮੈਂ ਇਹ ਦਿਖਾ ਦਾਂ ਵੀ ਇੱਧਰਲੇ ਪਾਸੇ ਸਮੋਸੇ ਵੀ ਮਿਲਦੇ ਨੇ। ਸਵੇਰੇ ਵੀ ਸਮੋਸਾ ਖਾਧਾ ਸੀ, ਦੁਬਾਰੇ ਮੈਂ ਫੇਰ ਖਾਣ ਲੱਗਿਆ। ਤੇ ਇੱਧਰਲੇ ਪਾਸੇ ਦੇਖੋ ਤੁਸੀਂ ਮਿਠਾਈਆਂ, ਉਹ ਇੱਧਰਲੇ ਪਾਸੇ ਤੁਸੀਂ ਬ੍ਰਦਰ, ਇੱਧਰਲੇ ਪਾਸੇ ਤੁਸੀਂ ਦੇਖੋ ਵੀ ਮਿਠਾਈਆਂ ਪਈਆਂ ਨੇ, ਲੱਡੂ ਤੇ ਉਹ ਚਮਚੇ ਵਰਗਾ ਤੇ ਬਰਫੀ, ਰਸਗੁੱਲੇ, ਇਹੋ ਜਿਹਾ ਹਿਸਾਬ ਕਿਤਾਬ ਵੀ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ। ਮਾਲਕ ਹੈਗਾ ਇਹ ਉੜੀਸੇ ਦਾ, ਉੜੀਸਾ ਕੋਨਾਰਕ ਦਾ। ਤੇ ਜਿਹੜਾ ਰੈਸਟੋਰੈਂਟ ਆ ਇਹਦਾ ਨਾਮ ਵੀ ਕੋਨਾਰਕ ਹੀ ਆ ਭਾਈ। ਇਹ ਸੀ ਨਾ ਬਾਈ। ਚਲੋ ਜੀ, ਹੋਰ ਗੱਲਾਂ ਦੀਆਂ ਗੱਲਾਂ। ਤੁਸੀਂ ਯਾਰ ਨਾ ਇਹਨੂੰ ਜਦੋਂ ਬਣਾ ਕੇ ਮੂਹਰੇ ਰੱਖ ਦਿੰਦੇ ਨੇ ਤਾਂ ਮੱਲੋ ਮੱਲੀ ਜੀ ਕਰਿਆ ਆਉਂਦਾ ਖਾਣ ਦਾ। ਬਾਈ ਗੁਰਪ੍ਰੀਤ ਪਤਾ ਨਹੀਂ ਕਿਵੇਂ ਕੰਟਰੋਲ ਕਰੀ ਬੈਠਾ। ਬਾਈ ਕਹਿੰਦਾ ਵੀ ਮੈਂ ਨਹੀਂ ਖਾਣਾ, ਮੇਰੀ ਰੋਟੀ ਦੀ ਭੁੱਖ ਮਰ ਜਾਣੀ ਆ। ਮੈਂ ਕੋਈ ਨਾ, ਉੱਤੇ ਰੋਟੀ ਚੱਲੂ ਕੰਮ। ਤੇ ਆਹ ਦੇਖੋ ਯਾਰ, ਛੋਲੇ ਪਾ ਕੇ ਹੈਂ, ਦਹੀਂ ਪਾ ਕੇ। ਨਹੀਂ, ਮੈਂ ਨਹੀਂ ਸੋਚਿਆ ਸੀ ਮੈਨੂੰ ਇੱਧਰਲੇ ਪਾਸੇ ਕੋਈ ਸਮੋਸਾ ਦੇਖਣ ਨੂੰ ਮਿਲੂ। ਇਹ ਯਾਰ ਕਿੰਨੇ ਰੁਪਈਆਂ ਦਾ ਬਾਈ ਪਲੇਟ ਇਹ? ਸੌ ਕੁ ਰੁਪਈਆਂ ਦੀ ਹੈਗੀ ਆ?
ਇਹ ਹਾਂਜੀ, ਸੌ ਰੁਪਏ ਹੈ ਜੀ ਬਾਈ।
ਸੌ ਕੁ ਰੁਪਏ ਦੀ ਪਲੇਟ ਆ, ਮਤਲਬ ਇਹਨਾਂ ਤੁਸੀਂ ਕਹਿ ਸਕਦੇ ਹੋ ਵੀ ਡੇਢ ਸੌ ਦੋ ਸੌ ਦੇ ਨੇੜੇ ਤੇੜੇ ਬੀਰ ਲੱਗੂਗਾ। ਬੀਰ ਇਹਨਾਂ ਦੀ ਕਰੰਸੀ ਆ ਜਿਹੜੀ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ ਤੇ ਘੱਟੋ ਘੱਟ ਆਪਾਂ ਨੂੰ ਪੌਣਾ ਘੰਟਾ ਹੋ ਗਿਆ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ। ਇੱਧਰਲੇ ਪਾਸੇ ਸਾਰਾ ਸਟਾਫ ਭਾਈ ਬਿੱਲ ਦੇ ਵਿੱਚ ਉਲਝਿਆ ਹੋਇਆ। ਉਹਨਾਂ ਨੂੰ ਇਹੀ ਨਹੀਂ ਪਤਾ ਲੱਗਿਆ ਵੀ ਅਸੀਂ ਕੀ ਖਾ ਗਏ ਤੇ ਕੀ ਨਾ ਖਾ ਗਏ। ਕਦੇ ਸਾਡਾ ਬਿੱਲ ਵੱਧ ਬਣਾ ਦਿੰਦੇ ਨੇ, ਕਦੇ ਘੱਟ ਬਣਾ ਦਿੰਦੇ ਨੇ। ਪੂਰਾ ਪੌਣਾ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ, ਇਹਨਾਂ ਨੂੰ ਸਮਝ ਨਹੀਂ ਆ ਗਿਆ ਵੀ ਅਸੀਂ ਕੀ ਖਾਧਾ ਕੀ ਨਹੀਂ ਖਾਧਾ, ਕਿਉਂਕਿ ਅਸੀਂ ਟੋਟਲ ਚਾਰ ਘੰਟੇ ਬੈਠੇ ਹਾਂ ਤੇ ਚਾਰ ਘੰਟੇ ਦੇ ਵਿੱਚ ਅਸੀਂ ਵੀ ਇੱਕ ਦੋ ਚੀਜ਼ਾਂ ਭੁੱਲ ਗਏ ਵੀ ਕੀ ਖਾ ਗਏ ਤੇ ਕੀ ਨਾ। ਬਾਈ ਹੁਣ ਫਾਈਨਲ ਹੋ ਗਿਆ ਵੀ ਕੀ ਖਾਧਾ ਆਪਾਂ?
ਹੋ ਗਿਆ, ਹੋ ਗਿਆ, ਹੋ ਗਿਆ ਬਾਈ, ਹੋ ਗਿਆ, ਹੋ ਗਿਆ ਬਾਈ ਜੀ, ਹੋ ਗਿਆ ਸਾਰਾ ਸਾਰਾ ਹੋ ਗਿਆ।
ਉਹ ਜਿਹੜਾ ਡਬਲ ਬਿੱਲ ਬਣਾਇਆ ਸੀ ਉਹਨਾਂ ਨੇ ਠੀਕ ਕਰਤਾ, ਹੋ ਗਿਆ ਕੰਮ। ਚੱਲ ਬਾਈ ਐ ਸਿਸਟਮ ਆ, ਚਲੋ ਚੱਲੀਏ ਫਿਰ ਯਾਰ ਅੰਦਰ। ਉਹ ਜੀ ਟੂਰ ਦਾ ਵੀ ਆਪਾਂ ਪਤਾ ਕਰ ਲਿਆ ਸੀ, ਤੁਹਾਨੂੰ ਦੱਸਿਆ ਸੀ ਕਿ ਆਪਾਂ ਤੁਹਾਨੂੰ ਟਰਾਈਬਾਂ ਦਿਖਾਵਾਂਗੇ ਇਥੋਪੀਆ ਦੀਆਂ ਬਹੁਤ ਫੇਮਸ, ਜਿਹੜੀਆਂ ਕਿ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਹੋਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੀਆਂ। ਪਰ ਉਹ ਟਰਾਈਬਾਂ ਦੇਖਣ ਦਾ ਖਰਚਾ ਬਹੁਤ ਜ਼ਿਆਦਾ ਆ। ਮੈਨੂੰ ਇਹ ਵੀ ਜਿੱਥੋਂ ਕਿਤੋਂ ਆਪਾਂ ਨੂੰ ਵਧੀਆ ਸਸਤਾ ਤੇ ਵਧੀਆ ਟਿਕਾਊ ਪੈਕੇਜ ਮਿਲ ਗਿਆ, ਆਪਾਂ ਉੱਥੇ ਜਾਵਾਂਗੇ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਇਹ ਟੂਰਿਸਟ ਆ ਤਾਂ ਵੱਧੋ ਵੱਧ ਰੇਟ ਮੰਗਣ ਦੀ ਉਹ ਕੋਸ਼ਿਸ਼ ਕਰਦੇ ਹੁੰਦੇ ਨੇ। ਈਵਨ ਕਿ ਇਹੋ ਜਿਹੀਆਂ ਕੰਪਨੀਆਂ ਨਾਲ ਵੀ ਮੇਰੀ ਗੱਲ ਹੋਈ ਜਿਨ੍ਹਾਂ ਨੇ ਮੇਰਾ ਦੋ ਦੋ ਸੌ ਡਾਲਰ ਵੀ ਘੱਟ ਕਰਤਾ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਪ੍ਰਾਈਸ ਜ਼ਿਆਦਾ ਆ। ਤਾਂ ਇੱਥੋਂ ਤੁਸੀਂ ਸੋਚ ਸਕਦੇ ਹੋ ਵੀ ਦੋ ਸੌ ਡਾਲਰ ਕਹਿਣ ਨੂੰ ਦੋ ਸੌ ਲੱਗਦਾ, ਪਰ ਉਹ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਹੋ ਗਿਆ ਇੰਡੀਆ ਦੇ ਹਿਸਾਬ ਨਾਲ।
ਤਾਂ ਉੱਥੇ ਮਾੜੀ ਮੋਟੀ ਗੱਲ ਚੱਲ ਰਹੀ ਆ। ਇੱਕ ਦੋ ਥਾਵਾਂ ਤੇ ਮੈਂ ਪਤਾ ਕਰਨ ਗਿਆ ਸੀ। ਜਿਵੇਂ ਹੁਣ ਆਪਾਂ ਪਿਛਲਾ ਟੂਰ ਕਰਕੇ ਆਏ ਸੀ ਚਾਰ ਦਿਨਾਂ ਵਾਲਾ, ਤਾਂ ਉੱਥੇ ਆਪਣਾ ਪੰਤਾਲੀ ਹਜ਼ਾਰ ਰੁਪਈਆ ਲੱਗਿਆ ਸੀ, ਤੇ ਹੁਣ ਇਹ ਟੂਰ ਜਿਹੜਾ ਹੈਗਾ ਉਹ ਉਹ ਤੋਂ ਵੀ ਮਹਿੰਗਾ। ਤਾਂ ਕਰਕੇ ਥੋੜ੍ਹਾ ਜਿਹਾ ਮੈਂ ਕਿਹਾ ਆਪਾਂ ਚੰਗੀ ਤਰ੍ਹਾਂ ਕਨਫਰਮ ਕਰਕੇ ਜਾਈਏ, ਉਹੀ ਨਾ ਆਪਾਂ ਪੈਸੇ ਵੰਡੀ ਚੱਲੀਏ ਉਹਨਾਂ ਨੂੰ। ਤੇ ਇੱਕ ਗੱਲ ਹੋਰ ਆ ਕਿ ਕੱਲ੍ਹ ਨੂੰ ਕੋਈ ਵੀ ਫਲਾਈਟ ਨਹੀਂ ਹੈਗੀ, ਕੱਲ੍ਹ ਨੂੰ ਆਪਾਂ ਜਾ ਨਹੀਂ ਸਕਦੇ। ਪਰਸੋਂ ਕੋਈ ਵੀ ਫਲਾਈਟ ਨਹੀਂ ਹੈਗੀ, ਫਲਾਈਟ ਹੈਗੀ ਆ ਹੁਣ ਚੌਥੇ। ਵਿਚਾਲੇ ਮੇਰੇ ਕੋਲ ਦੋ ਦਿਨ ਨੇ, ਤੇ ਉਹ ਦੋ ਦਿਨਾਂ ਦੇ ਵਿੱਚ ਜਿੱਥੋਂ ਵੀ ਆਪਾਂ ਨੂੰ ਵਧੀਆ, ਇਹ ਨਹੀਂ ਹੈਗਾ ਵੀ ਸਸਤੇ ਦੇ ਚੱਕਰ ਦੇ ਵਿੱਚ ਆਪਾਂ ਕਿਸੇ ਘਟੀਆ ਟੂਰ ਕੰਪਨੀ ਨਾਲ ਚਲੇ ਜਾਈਏ, ਉੱਥੇ ਉਹਨਾਂ ਦੇ ਗੱਡੀਆਂ ਪੈਂਚਰ ਹੋਈ ਜਾਣ, ਉੱਥੇ ਆਪਣਾ ਸਾਰਾ ਮਜ਼ਾ ਖਰਾਬ ਹੋਵੇ, ਉਹ ਵੀ ਨਹੀਂ ਆਪਾਂ ਕਰਨਾ। ਪੈਸੇ ਵੀ ਆਪਾਂ ਦੇਵਾਂਗੇ ਤੇ ਵਧੀਆ ਥਾਂ ਤੇ ਵਧੀਆ ਕੰਪਨੀ ਤੇ ਦੇਵਾਂਗੇ। ਹੋ ਸਕੇ ਜਿਹੜੀ ਕੰਪਨੀ ਨਾਲ ਆਪਾਂ ਉਹ ਚਾਰ ਦਿਨਾਂ ਵਾਲਾ ਟੂਰ ਕੀਤਾ, ਮੈਂ ਉਹਨਾਂ ਨਾਲ ਹੀ ਚਲਾ ਜਾਵਾਂ। ਦੇਖਦੇ ਹਾਂ ਜਿਵੇਂ ਦਾ ਹੀ ਪਲਾਨ ਰਹੂਗਾ, ਤੁਹਾਡੇ ਨਾਲ ਕੱਲ੍ਹ ਨੂੰ ਡਿਸਕਸ ਕਰਕੇ ਤੁਹਾਨੂੰ ਫਾਈਨਲ ਕਰਕੇ ਦੱਸ ਦਾਂਗੇ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।